Khed Sansar ਪ੍ਰੋਗਰਾਮ ਦੇ ਇਸ ਤਾਜ਼ਾ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਵੱਖ-ਵੱਖ ਖੇਡਾਂ ਸੰਬੰਧੀ ਗੱਲ ਕਰਨ ਦੀ ਇਸ ਲੜੀ ਵਿੱਚ ਅੱਜ ਗੱਲਬਾਤ ਦਾ ਵਿਸ਼ਾ ਹੋਵੇਗੀ ਵਾਲੀਬਾਲ ਦੀ ਖੇਡ। ਇੱਕ ਅਜਿਹੀ ਖੇਡ ਜਿਹੜੀ ਹੁਣ ਪੰਜਾਬ ਅੰਦਰ ਵੀ ਵੱਡੇ ਪੱਧਰ ਉੱਤੇ ਨਜ਼ਰ ਆ ਰਹੀ ਹੈ। ਇਸ ਦਾ ਰੁਝਾਨ ਆਮ ਲੋਕਾਂ ਤੱਕ, ਪਿੰਡਾਂ, ਸ਼ਹਿਰਾਂ, ਕਸਬਿਆਂ ਤੱਕ ਪਹੁੰਚ ਰਿਹਾ ਹੈ ਅਤੇ ਵਾਲੀਬਾਲ ਦੀ ਖੇਡ ਲਗਾਤਾਰ ਲੋਕਪ੍ਰਿਆ ਹੋ ਰਹੀ ਹੈ। ਇਸ ਖੇਡ ਬਾਰੇ ਗੱਲ ਕਰਾਂਗੇ ਅੱਜ ਤਫਸੀਲ ਵਿੱਚ। ਪੰਜਾਬ ਤੋਂ ਲੈ ਕੇ ਅੰਤਰਰਾਸ਼ਟਰੀ ਪੱਧਰ ਤੱਕ ਵਾਲੀਬਾਲ ਦੀ ਸਥਿਤੀ ਬਾਰੇ ਜਾਣਾਂਗੇ। ਇੱਕ ਮਾਹਿਰ ਖਿਡਾਰੀ ਕੋਲੋਂ ਜਾਣਾਂਗੇ ਜੋ ਕਿ ਅੰਤਰਰਾਸ਼ਟਰੀ ਪੱਧਰ ਉੱਤੇ ਸਾਡੇ ਦੇਸ਼ ਦੀ ਇਸ ਖੇਡ ਵਿੱਚ ਨੁਮਾਇੰਦਗੀ ਕਰ ਚੁੱਕੇ ਨੇ, ਕਰ ਰਹੇ ਨੇ, ਵਧੀਆ ਖੇਡ ਰਹੇ ਨੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ ਅੰਤਰਰਾਸ਼ਟਰੀ ਵਾਲੀਬਾਲ ਪਲੇਅਰ ਹਰਦੀਪ ਸਿੰਘ ਜੀ ਦਾ। ਬਹੁਤ ਬਹੁਤ ਸਵਾਗਤ।
Thank you ਬਾਈ, ਬਹੁਤ ਬਹੁਤ ਧੰਨਵਾਦ ਜੀ।
ਤੇ ਅੱਜ ਦੀ ਇਸ ਗੱਲਬਾਤ ਨੂੰ ਆਪਾਂ ਵਾਲੀਬਾਲ ਦੀ ਖੇਡ ਦੁਆਲੇ ਕੇਂਦਰਿਤ ਰੱਖਾਂਗੇ। ਤੁਹਾਡੇ ਬਾਰੇ ਵੀ ਜਾਣਾਂਗੇ, ਤੁਹਾਡੇ ਸਫ਼ਰ ਬਾਰੇ ਵੀ ਜਾਣਾਂਗੇ। ਸੋ ਸ਼ੁਰੂ ਤੁਹਾਡੇ ਤੋਂ ਕਰਦੇ ਹੋਏ ਪਹਿਲਾਂ ਇਹ ਜਾਣਾਂਗੇ ਕਿ ਤੁਹਾਡਾ ਇਲਾਕਾ ਕਿਹੜਾ ਹੈ, ਤੁਸੀਂ ਕਿਹੜੇ ਇਲਾਕੇ ਨਾਲ ਤਾਲੁਕ ਰੱਖਦੇ ਹੋ?
ਮੈਂ ਬਾਈ ਡਿਸਟ੍ਰਿਕਟ ਮਾਨਸਾ ਤੋਂ ਬਿਲੋਂਗ ਕਰਦਾ ਜੀ ਬੇਸਿਕਲੀ। ਪਿੰਡ ਮੇਰਾ ਝੰਡੂਕੇ ਜੀ।
ਜੀ। ਅੱਛਾ ਜੀ।
ਹਾਂਜੀ।
ਜੀ।
ਅਤੇ ਫਿਲਹਾਲ ਮੈਂ PAP complex ਆਪਣੀ ਜੋਬ ਕਰ ਰਿਹਾ ਜੀ, ਨਾਲ ਨਾਲ ਵਾਲੀਬਾਲ ਦੇ ਨਾਲ ਨਾਲ ਪੰਜਾਬ ਪੁਲਿਸ ਵਿੱਚ ਵੀ ਜੋਬ ਕਰ ਰਿਹਾ ਜੀ।
ਜੀ। ਸੋ ਮਾਨਸਾ ਤੋਂ ਤੁਹਾਡਾ ਸਫ਼ਰ ਜਿਹੜਾ ਸ਼ੁਰੂ ਹੋਇਆ, ਬਹੁਤ ਉੱਘਾ ਇਲਾਕਾ ਹੈ ਪੰਜਾਬ ਦਾ, ਮਾਲਵਾ ਖੇਤਰ ਦਾ।
ਜੀ।
ਤੇ ਖੇਡਾਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਪੰਜਾਬ ਖੇਡਾਂ ਦੀ ਇੱਕ ਜਾਣੀ ਪਛਾਣੀ ਧਰਤੀ ਹੈ। ਬਹੁਤ ਸਾਰੀਆਂ ਖੇਡਾਂ ਪੰਜਾਬ ਵਿੱਚ ਲੰਮੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਨੇ। ਪੰਜਾਬ ਦੇ ਖਿਡਾਰੀ ਵੀ ਉਹਨਾਂ ਖੇਡਾਂ ਵਿੱਚ ਲਗਾਤਾਰ ਅੱਗੇ ਵਧਦੇ ਰਹੇ ਨੇ।
ਜੀ।
ਸੋ ਜਦੋਂ ਖੇਡਾਂ ਦੀ ਗੱਲ ਹੁੰਦੀ ਹੈ, ਤੁਹਾਡਾ ਖੇਡਾਂ ਵੱਲ ਆਉਣ ਦਾ ਸਫ਼ਰ ਜਦੋਂ ਸ਼ੁਰੂ ਹੁੰਦਾ ਤਾਂ ਤੁਸੀਂ ਬਹੁਤ ਸਾਰੀਆਂ ਖੇਡਾਂ ਵਿੱਚੋਂ ਵਾਲੀਬਾਲ ਨੂੰ ਕਿਵੇਂ ਚੁਣਿਆ?
ਮੈਂ ਸਰ ਸ਼ੁਰੂ ਤੋਂ ਮੇਰੇ ਪਿੰਡ ਫੁੱਟਬਾਲ ਦਾ ਵੀ ਸਕੋਪ ਵਧੀਆ ਹੈਗਾ ਜੀ।
ਅੱਛਾ ਜੀ।
ਸਟਾਰਟਿੰਗ ਤੋਂ ਐਕਚੁਅਲੀ ਮੇਰੇ ਫਾਦਰ ਸਾਹਿਬ ਜੋ ਰਿਟਾਇਰ ਇੰਸਪੈਕਟਰ ਬੋਗਾ ਸਿੰਘ ਪੰਜਾਬ ਪੁਲਿਸ ਤੋਂ, ਉਹ ਵੀ ਫੁੱਟਬਾਲ ਪਲੇਅਰ ਸੀ।
ਜੀ।
ਉਹਨਾਂ ਨੂੰ ਦੇਖ ਕੇ ਮੈਂ ਵੀ ਫੁੱਟਬਾਲ ਸਟਾਰਟ ਕੀਤੀ।
ਅੱਛਾ ਜੀ।
ਬਟ ਮੇਰੇ ਪਿੰਡ ਦੇ ਇੱਕ ਮੇਰੇ ਸੀਨੀਅਰ ਸੀਗੇ, ਹੁਣ ਇਸ ਟਾਈਮ ਉਹ ਇੰਡੀਅਨ ਰੇਲਵੇ ਵਿੱਚ ਜੋਬ ਕਰ ਰਹੇ ਨਰਜੀਤ ਸਿੰਘ।
ਜੀ।
ਉਹਨਾਂ ਨੇ ਮੇਰੀ ਹਾਈਟ ਦੇਖ ਕੇ ਮੈਨੂੰ ਸੁਜੈਸਟ ਕੀਤਾ ਵੀ ਤੂੰ ਫੁੱਟਬਾਲ ਨੂੰ ਛੱਡ ਕੇ ਵਾਲੀਬਾਲ ਵਾਲੇ ਪਾਸੇ ਆ, ਤੇਰੀ ਹਾਈਟ ਵਧੀਆ ਅਤੇ ਵਾਲੀਬਾਲ ਦੇ ਵਿੱਚ ਹਾਈਟ ਦੀ ਜ਼ਿਆਦਾ ਐਡਵਾਂਟੇਜ ਹੈ ਜੀ।
ਜੀ। ਜੀ।
ਇਸ ਕਰਕੇ ਮੈਂ ਵਾਲੀਬਾਲ ਉਹਨਾਂ ਦੇ ਕਹਿਣ 'ਤੇ ਵਾਲੀਬਾਲ ਸ਼ੁਰੂ ਕੀਤੀ, ਬਿਨਾਂ ਸੋਚੇ ਵੀ ਅੱਗੇ ਫਿਊਚਰ ਕੀ ਆ, ਉਹਨੂੰ ਕੋਈ ਨਹੀਂ ਸੋਚਿਆ, ਇੱਕ ਵਾਲੀਬਾਲ 'ਚ ਮਤਲਬ ਆਪਣਾ ਉਧਰਲੇ ਪਾਸੇ ਚੱਲ ਪਏ।
ਅੱਛਾ ਜੀ। ਜੀ। ਅੱਛਾ ਜੀ। ਜੀ। ਸੋ ਬੜੀ ਦਿਲਚਸਪ ਗੱਲ ਤੁਸੀਂ ਦੱਸੀ ਕਿ ਸ਼ੁਰੂ ਵਿੱਚ ਤੁਸੀਂ ਵਾਲੀਬਾਲ ਨਹੀਂ ਬਲਕਿ ਫੁੱਟਬਾਲ ਖੇਡਣੀ ਸ਼ੁਰੂ ਕੀਤੀ ਸੀ।
ਜੀ। ਜੀ ਸਰ।
ਫੁੱਟਬਾਲ ਵਜੋਂ ਫੁੱਟਬਾਲ ਦੇ ਖੇਤਰ ਵਿੱਚ ਅੱਗੇ ਵਧਣ ਲਈ ਵੀ ਤੁਸੀਂ ਤਿਆਰ ਸੀ, ਪਰ ਤੁਹਾਨੂੰ ਵਾਲੀਬਾਲ ਵੱਲ ਆਉਣ ਦਾ ਸੁਝਾਅ ਮਿਲਿਆ ਤੇ ਤੁਸੀਂ ਉਸ ਬੰਨੇ ਤੁਰੇ ਤੇ ਕਾਮਯਾਬ ਵੀ ਸਾਬਤ ਹੋਏ ਹੋ।
ਜੀ ਬਿਲਕੁਲ ਸਰ।
ਤੇ ਜਦੋਂ ਤੁਸੀਂ ਵਾਲੀਬਾਲ ਦੀ ਖੇਡ ਵੱਲ ਤੁਰਨਾ ਸ਼ੁਰੂ ਕੀਤਾ, ਫਿਰ ਸੁਭਾਵਿਕ ਤੌਰ ਤੇ ਸਿਖਲਾਈ ਵੀ ਲਈ ਹੋਵੇਗੀ।
ਜੀ ਬਿਲਕੁਲ ਸਰ।
ਸ਼ੁਰੂਆਤੀ ਦੌਰ ਤੇ ਕਿਸੇ ਵੀ ਖੇਡ ਲਈ ਕੋਚਿੰਗ ਦੀ ਲੋੜ ਪੈਂਦੀ ਹੈ।
ਜੀ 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 ਬਿਲਕੁਲ ਸਰ।
ਸੋ ਜਿਹੜਾ ਕੋਚਿੰਗ ਵਾਲਾ ਤੁਹਾਡਾ ਸਮਾਂ ਸੀ, ਉਸ ਬਾਰੇ ਦੱਸੋ ਕਿ ਉਸ ਵਿੱਚ ਤੁਸੀਂ ਕਿਵੇਂ ਅਤੇ ਕੀ ਕੁਝ ਸਿੱਖਿਆ?
ਕੋਚਿੰਗ ਦਾ ਸਰ ਇੱਦਾਂ ਮੇਰੇ ਸਟਾਰਟਿੰਗ ਤੋਂ ਜਿੰਨਾ ਵਾਲੀਬਾਲ ਸ਼ੁਰੂ ਕਰਨ ਤੋਂ ਬਾਅਦ ਮੈਂ ਸਰਦਾਰ ਦਿਲਬਾਗ ਸਿੰਘ ਜੀ ਮੁਕਤਸਰ ਸਾਹਿਬ ਵਾਲੀਬਾਲ ਕੋਚ ਸੀਗੇ, ਉਹਨਾਂ ਕੋਲ ਗਿਆ।
ਜੀ।
ਉੱਥੇ ਗੋਨਿਆਣਾ ਪਿੰਡ ਆ ਜੀ ਮੁਕਤਸਰ ਜ਼ਿਲ੍ਹੇ ਦੇ ਵਿੱਚ, ਉੱਥੇ ਮੈਂ ਵਾਲੀਬਾਲ ਉਹਨਾਂ ਕੋਲ ਸ਼ੁਰੂ ਕੀਤੀ।
ਅੱਛਾ ਜੀ।
ਉਹਨਾਂ ਨੇ ਮੈਨੂੰ ਬੇਸਿਕ ਸਕਿੱਲ ਸਿਖਾਏ ਜੋ ਵੀ ਵਾਲੀਬਾਲ 'ਚ ਨੋਰਮਲ ਆ ਸਟਾਰਟਿੰਗ ਤੋਂ।
ਜੀ।
ਹਾਂਜੀ, ਉਹਨਾਂ ਦੀ ਮਿਹਨਤ ਨਾਲ ਉਸੇ ਸਾਲ ਅਸੀਂ ਸਟੇਟ ਦੇ ਵਿੱਚੋਂ ਅੰਡਰ 17 ਦੇ ਵਿੱਚੋਂ ਗੋਲਡ ਮੈਡਲ ਲਿਆ ਔਰ ਮੈਂ ਨੈਸ਼ਨਲ ਲਈ ਕੁਆਲੀਫਾਈ ਕੀਤਾ ਔਰ ਮੈਂ ਫਸਟ ਟਾਈਮ ਸੀਨੀਅਰ ਉੱਥੋਂ ਅੰਡਰ 17 ਨੈਸ਼ਨਲ ਖੇਡ ਕੇ ਆਇਆ ਸੀਗਾ ਜੀ।
ਜੀ। ਅੱਛਾ ਜੀ। ਜੀ। ਸੋ ਹੌਲੀ ਹੌਲੀ ਤੁਸੀਂ ਮਿਹਨਤ ਕਰਦੇ ਹੋਏ ਅੱਗੇ ਵਧਦੇ ਗਏ ਤੇ ਫਿਰ ਤੁਸੀਂ ਦੱਸਿਆ ਕਿ ਤੁਸੀਂ ਹੌਲੀ ਹੌਲੀ ਮੁਕਾਬਲਿਆਂ ਵਿੱਚ ਹਿੱਸਾ ਲੈਣਾ ਸ਼ੁਰੂ ਕੀਤਾ।
ਜੀ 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 ਜੀ।
ਸੋ ਸ਼ੁਰੂਆਤੀ ਗੇੜ ਵਿੱਚ ਕਿਹੜੇ ਉਹ ਪ੍ਰਮੁੱਖ ਮੁਕਾਬਲੇ ਸੀ ਜਿਨ੍ਹਾਂ ਵਿੱਚ ਤੁਸੀਂ ਹਿੱਸਾ ਲਿਆ, ਕਿਹੜੇ ਪੱਧਰ ਤੋਂ ਖੇਡਣਾ ਸ਼ੁਰੂ ਕੀਤਾ, ਉਹਨਾਂ ਮੁਕਾਬਲਿਆਂ ਬਾਰੇ ਦੱਸੋ।
ਹਾਂ, ਸ਼ੁਰੂ ਦਾ ਸਟਾਰਟਿੰਗ ਮੈਂ ਅੰਡਰ 17 ਤੋਂ ਸ਼ੁਰੂ ਕੀਤਾ ਜੀ, ਜੋ ਵੀ ਗੋਨਿਆਣਾ ਮੁਕਤਸਰ ਸਾਹਿਬ। ਉਸ ਤੋਂ ਬਾਅਦ ਨੈਸ਼ਨਲ ਦੇ ਖੇਡਣ ਦੇ ਨਾਲ ਮੇਰੀ ਸਿਲੈਕਸ਼ਨ ਜੋ ਕਿ Sports Authority of India training centre ਹੈ ਸਰ ਮਸਤੂਆਣਾ ਸਾਹਿਬ ਦੇ ਵਿੱਚ ਸੰਗਰੂਰ, ਉਹਦੇ ਲਈ ਮੇਰੀ ਸਿਲੈਕਸ਼ਨ ਹੋ ਗਈ ਜੀ।
ਅੱਛਾ ਜੀ। ਹਾਂਜੀ।
ਉੱਥੇ ਸ਼੍ਰੀ ਨਰਾਇਣ ਸ਼ਰਮਾ ਜੀ ਕੋਚ ਸੀ, ਉਹ ਅੱਜ ਸਾਡੇ ਵਿੱਚ ਨਹੀਂ ਹੈਗੇ, ਪਰ ਉਹਨਾਂ ਦੀ ਮਿਹਨਤ ਹੀ ਸਦਕਾ ਹੀ ਇੱਥੋਂ ਤੱਕ ਪਹੁੰਚੇ ਹਾਂ।
ਅੱਛਾ ਜੀ।
ਉੱਥੋਂ ਅੱਗੇ ਮੈਂ ਅੰਡਰ 19 ਸ਼ੁਰੂ ਕੀਤਾ ਸਰ। ਉਸ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਪਟਿਆਲਾ ਲਈ ਇੱਕ ਸਾਲ ਲਈ ਖੇਡੇ।
ਹੂੰ।
ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚੋਂ ਅਸੀਂ ਬ੍ਰੌਂਜ਼ ਮੈਡਲ ਲਿਆ ਆਲ ਇੰਡੀਆ ਯੂਨੀਵਰਸਿਟੀ 'ਚੋਂ ਜੀ।
ਜੀ।
ਜੀ, ਉਸੇ ਮੈਡਲ ਦੇ ਬੇਸ 'ਤੇ ਮੈਂ ਪੰਜਾਬ ਪੁਲਿਸ ਵਿੱਚ ਜੁਆਇਨ ਕੀਤੀ ਸੀ।
ਜੀ।
ਜੀ
ਸੋ ਵਿਦਿਆਰਥੀ ਜੀਵਨ ਵਿੱਚ ਵੀ ਤੁਸੀਂ ਇਸ ਖੇਡ ਨੂੰ ਬਰਕਰਾਰ ਰੱਖਿਆ ਤੇ ਯੂਨੀਵਰਸਿਟੀ ਪੱਧਰ ਤੋਂ ਖੇਡਦੇ ਹੋਏ ਫਿਰ ਤੁਸੀਂ ਅਗਲੇ ਮੁਕਾਮ ਵੱਲ ਵਧਣਾ ਸ਼ੁਰੂ ਹੋਏ।
ਜੀ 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 ਸਰ।
ਇਸ ਤੋਂ ਬਾਅਦ ਵੀ ਤੁਸੀਂ ਨੈਸ਼ਨਲ ਜਿਹੜਾ ਰਾਸ਼ਟਰੀ ਪੱਧਰ ਉੱਤੇ ਖੇਡੇ ਤੇ ਫਿਰ ਅੰਤਰਰਾਸ਼ਟਰੀ ਪੱਧਰ ਉੱਤੇ ਵੀ ਪਹੁੰਚੇ।
ਜੀ ਬਿਲਕੁਲ। ਜੀ
ਉਹਨਾਂ ਮੁਕਾਬਲਿਆਂ ਬਾਰੇ ਦੱਸੋ, ਕਿਹੋ ਜਿਹਾ ਤਜਰਬਾ ਰਿਹਾ, ਪਹਿਲਾਂ ਰਾਸ਼ਟਰੀ ਪੱਧਰ ਉੱਤੇ ਖੇਡਣ ਦਾ, ਪੰਜਾਬ ਦੀ ਪ੍ਰਤੀਨਿਧਤਾ ਕਰਨ ਦਾ ਤੇ ਫਿਰ ਦੇਸ਼ ਦੀ ਪ੍ਰਤੀਨਿਧਤਾ ਵਿਦੇਸ਼ਾਂ ਵਿੱਚ ਅੰਤਰਰਾਸ਼ਟਰੀ ਮੰਚ ਉੱਤੇ ਕਰਨ ਦਾ, ਉਹ ਤਜਰਬਾ ਕਿਹੋ ਜਿਹਾ ਰਿਹਾ?
ਜੀ ਜੀ। ਉਹ ਤਜਰਬਾ ਸਰ ਬਹੁਤ ਵਧੀਆ ਰਿਹਾ ਜੀ। ਪਹਿਲਾਂ ਫਸਟ ਜਦੋਂ ਮੈਂ ਜੁਆਇਨਿੰਗ ਪੰਜਾਬ ਪੁਲਿਸ ਜੁਆਇਨਿੰਗ ਤੋਂ ਬਾਅਦ ਫਸਟ ਸੀਨੀਅਰ ਨੈਸ਼ਨਲ ਖੇਡੇ, ਸਭ ਤੋਂ ਵੱਡਾ ਕੰਪੀਟੀਸ਼ਨ ਜੋ ਆਪਣੇ ਪੰਜਾਬ ਦਾ ਸੀਗਾ ਜੀ, ਉਹਦੇ ਵਿੱਚ ਕੁਆਲੀਫਾਈ ਹੋਏ ਸੀ।
ਹਾਂਜੀ। ਜੀ।
ਉਸ ਟਾਈਮ ਬੜਾ ਵਧੀਆ ਲੱਗਾ ਆਪਣੇ ਸੀਨੀਅਰ ਪਲੇਅਰਾਂ ਨੂੰ ਦੇਖ ਕੇ, ਜਿਨ੍ਹਾਂ ਦੇ ਅਸੀਂ ਨਾਮ ਸੁਣਦੇ ਹੁੰਦੇ ਸੀ ਕਦੇ ਵੀ ਇਹ ਪਲੇਅਰ ਇੰਨੇ ਆ, ਇੱਦਾਂ ਖੇਡੇ, ਅਰਜਨਾ ਅਵਾਰਡੀ ਪਲੇਅਰ, ਉਹਨਾਂ ਨਾਲ ਖੇਡਣ ਦਾ ਮੌਕਾ ਵੀ ਮਿਲਿਆ ਸਾਨੂੰ।
ਜੀ। ਜੀ।
ਅਤੇ ਉਸ ਤੋਂ ਬਾਅਦ ਫਿਰ ਸਰ ਇੰਟਰਨੈਸ਼ਨਲ ਲੈਵਲ 'ਤੇ ਖੇਡਣਾ ਸ਼ੁਰੂ ਕੀਤਾ ਅਤੇ ਇੱਕ ਆਪਣੇ ਆਪ ਨੂੰ ਵਧੀਆ ਫੀਲ ਵੀ ਹੋ ਰਿਹਾ ਸੀ ਵੀ ਹਾਂ, ਇਹ ਜੋ ਕਦੇ ਸੋਚਿਆ ਨਹੀਂ ਕਦੇ ਫਿਊਚਰ 'ਚ ਵੀ ਮੈਂ ਇਸ ਲੈਵਲ 'ਤੇ ਆਊਂਗਾ।
ਹੂੰ।
ਤੇ ਮਤਲਬ ਉਹਦੀ ਫੀਲਿੰਗ ਅਲੱਗ ਹੀ ਆ ਰਹੀ ਸੀ ਉਸ ਲੈਵਲ 'ਤੇ ਜਾ ਕੇ
ਹਾਂਜੀ ਹਾਂਜੀ। ਖਾਸ ਕਰ ਉਦੋਂ ਜਦੋਂ ਤੁਸੀਂ ਵਾਲੀਬਾਲ ਬਾਰੇ ਮੁੱਢ 'ਚ ਸੋਚਿਆ ਨਹੀਂ ਸੀ, ਫੁੱਟਬਾਲ ਬਾਰੇ ਸੋਚਿਆ ਸੀ, ਉਸ ਤੋਂ ਬਾਅਦ ਵਾਲੀਬਾਲ ਦੀ ਖੇਡ 'ਚ ਆਉਣਾ ਤੇ ਅੰਤਰਰਾਸ਼ਟਰੀ ਪੱਧਰ ਤੱਕ ਪ੍ਰਾਪਤੀਆਂ ਕਰਨਾ, ਇਹ ਵਾਕਈ ਮਾਇਨੇ ਰੱਖਦਾ ਹੈ ਤੇ ਬਹੁਤ ਵਧੀਆ ਤਜਰਬਾ ਤੁਹਾਡੇ ਲਈ ਰਿਹਾ ਹੋਵੇਗਾ।
ਜੀ। ਸੋਚਿਆ ਜੀ। ਜੀ
ਤੇ ਜਦੋਂ ਆਪਾਂ ਗੱਲ ਤਜਰਬੇ ਦੀ ਕਰ ਰਹੇ ਹਾਂ, ਤਾਂ ਜਦੋਂ ਤੁਸੀਂ ਅੰਤਰਰਾਸ਼ਟਰੀ ਮੰਚ ਉੱਤੇ ਖੇਡੇ ਆ, ਤਾਂ ਉਸ ਖੇਤਰ ਵਿੱਚ ਵਿਚਰਦਿਆਂ ਤੁਸੀਂ ਵਿਦੇਸ਼ਾਂ ਵਿੱਚ ਜਦੋਂ ਗਏ ਆ, ਉਹਨਾਂ ਥਾਵਾਂ, ਉਹਨਾਂ ਖਿਡਾਰੀਆਂ ਦੇ ਨਾਲ ਖੇਡੇ ਹੋ, ਵਿਦੇਸ਼ੀ ਖਿਡਾਰੀਆਂ ਦੇ ਨਾਲ ਖੇਡੇ ਹੋ, ਕੁਝ ਫਰਕ ਨਜ਼ਰ ਆਇਆ ਤੁਹਾਨੂੰ ਆਪਣੇ ਇੱਧਰ ਦੀ ਖੇਡ ਪ੍ਰਣਾਲੀ ਢਾਂਚੇ ਦਾ ਤੇ ਵਿਦੇਸ਼ਾਂ ਦੀ ਪ੍ਰਣਾਲੀ ਅਤੇ ਢਾਂਚੇ ਦਾ?
ਜੀ ਜੀ ਬਿਲਕੁਲ, ਬਹੁਤ ਜ਼ਿਆਦਾ ਫਰਕ ਆ ਸਰ ਆਪਣੀ ਵਾਲੀਬਾਲ ਅਤੇ ਉਹਨਾਂ ਦੀ ਵਾਲੀਬਾਲ ਦੇ ਵਿੱਚ ਜੀ।
ਜੀ।
ਆਪਣੇ ਕੋਲ ਉਹ ਚੀਜ਼ਾਂ ਹੀ ਨਹੀਂ ਹੈਗੀਆਂ, ਉਹਨਾਂ ਕੋਲ ਉਹ ਸਕਿੱਲਸ ਨਹੀਂ ਹੈਗੀਆਂ, ਆਪਣੇ ਕੋਲ ਓਨੇ ਕੋਚ ਹੈ ਨਹੀਂ ਗੇ ਉਸ ਵਾਲੀਬਾਲ ਲੈਵਲ ਦੇ ਜਿਹੜੇ ਉਹਨਾਂ ਕੋਲ ਕੋਚ ਨੇ, ਜੋ ਵਾਲੀਬਾਲ ਦਾ ਗਿਆਨ ਜਿਹੜੇ ਉਹਨਾਂ ਕੋਚਾਂ ਨੂੰ ਆ ਜੀ।
ਜੀ। ਹਾਂਜੀ।
ਬਟ ਉਸ ਟਾਈਮ ਤੋਂ ਲੈ ਕੇ ਹੁਣ ਬਹੁਤ ਜ਼ਿਆਦਾ ਆਪਣੀ ਵਾਲੀਬਾਲ ਅਪ ਹੋਈ ਆ, ਬਹੁਤ ਜ਼ਿਆਦਾ ਕੋਚ ਵਧੀਆ ਕੋਚਿੰਗ ਅਦਰ ਕੰਟਰੀ ਤੋਂ ਲੈ ਕੇ ਆਏ ਨੇ।
ਹੂੰ। ਜੀ।
ਅਤੇ ਹਾਂਜੀ, ਉਸ ਟਾਈਮ ਤੋਂ ਲੈ ਕੇ ਹੁਣ ਤੱਕ ਦਾ ਵਾਲੀਬਾਲ ਸਕੋਪ ਥੋੜ੍ਹਾ ਪਹਿਲਾਂ ਨਾਲੋਂ ਬਹੁਤ ਉੱਚਾ ਹੋ ਗਿਆ,
ਹੂੰ। ਸੋ ਫਰਕ ਪੈ ਰਿਹਾ ਹੌਲੀ ਹੌਲੀ, ਪਰ ਹੋਰ ਫਰਕ ਹਲੇ ਲਿਆਂਦਾ ਜਾ ਸਕਦਾ ਹੈ।
ਫਰਕ ਪੈ ਰਿਹਾ ਜੀ। ਬਿਲਕੁਲ ਸਰ, ਫਰਕ ਪੈ ਰਿਹਾ, ਲਿਆਂਦਾ ਜਾ ਸਕਦਾ ਜੀ।
ਤੇ ਇੱਕ ਤੁਹਾਡੇ ਕੋਲ ਇਹ ਵੀ ਜ਼ਰੂਰ ਜਾਣਨਾ ਚਾਹਾਂਗੇ, ਤੁਸੀਂ ਦੱਸਿਆ ਕਿ ਤੁਸੀਂ ਕਿੰਨੀ ਮਿਹਨਤ ਕੀਤੀ ਹੈ, ਕਿਹੜੇ ਵੱਖ-ਵੱਖ ਪੱਧਰ ਉੱਪਰ ਖੇਡੇ ਹੋ, ਸੁਭਾਵਿਕ ਤੌਰ 'ਤੇ ਬਹੁਤ ਸਾਰੀਆਂ ਪ੍ਰਾਪਤੀਆਂ ਵੀ ਰਹੀਆਂ ਹੋਣਗੀਆਂ।
ਜੀ
ਥੋੜ੍ਹਾ ਜਿਹਾ ਜ਼ਿਕਰ ਤੁਸੀਂ ਕੀਤਾ ਹੈ, ਥੋੜ੍ਹਾ ਹੋਰ ਜ਼ਿਕਰ ਆਪਾਂ ਇਸ ਨੁਕਤੇ ਦਾ ਕਰਾਂਗੇ ਕਿ ਇਸ ਸਫ਼ਰ ਦੌਰਾਨ ਤੁਹਾਡੇ ਵਾਲੀਬਾਲ ਸ਼ੁਰੂ ਕਰਨ ਤੋਂ ਲੈ ਕੇ ਹੁਣ ਤੱਕ ਜੋ ਤੁਹਾਡੀਆਂ ਪ੍ਰਮੁੱਖ ਜਿੱਤਾਂ ਅਤੇ ਪ੍ਰਾਪਤੀਆਂ ਨੇ, ਜੋ ਤਗਮੇ ਤੁਸੀਂ ਹਾਸਲ ਕੀਤੇ ਨੇ, ਉਹਨਾਂ ਬਾਰੇ ਜ਼ਰੂਰ ਦੱਸੋ।
ਜੀ। ਫਸਟ ਸਰ ਇੰਟਰਨੈਸ਼ਨਲ ਜਿਹੜਾ SAF game, South Asian Games ਦੇ ਵਿੱਚ ਗੋਲਡ ਮੈਡਲਿਸਟ ਸੀ ਅਸੀਂ, ਉਹ ਜੋ ਕਿ ਇੰਡੀਆ ਦੇ ਵਿੱਚ ਹੀ ਹੋਈ ਸੀ ਗੁਹਾਟੀ ਵਿਖੇ।
ਅੱਛਾ ਅੱਛਾ।
ਹਾਂਜੀ, ਉਹ ਮੇਰੀ ਸਭ ਤੋਂ ਵੱਡੀ ਮਤਲਬ ਅਚੀਵਮੈਂਟ ਹੈਗੀ ਇੰਟਰਨੈਸ਼ਨਲ ਲੈਵਲ 'ਤੇ ਉਹ ਮੈਡਲ ਸੀਗਾ।
ਜੀ।
ਉਸ ਤੋਂ ਇਲਾਵਾ sir All India Police Games ਹੋ ਗਈਆਂ, 5 ਸਾਲ ਲਗਾਤਾਰ ਅਸੀਂ ਗੋਲਡ ਮੈਡਲ ਰਹੇ ਹਾਂ ਪੁਲਿਸ ਗੇਮਸ ਦੇ ਵਿੱਚ।
ਹੂੰ।
ਔਰ ਦੂਸਰਾ ਸਰ ਇਹ ਪ੍ਰਾਈਮ ਲੀਗ ਇੱਕ ਚੱਲ ਰਹੀ ਆ, ਉਹਦੇ ਵਿੱਚ ਚਾਰ ਹੁਣ ਫੋਰਥ ਸੀਜ਼ਨ ਸਟਾਰਟ ਹੋ ਗਿਆ ਸਰ।
ਹਾਂਜੀ।
ਫਸਟ ਸੀਜ਼ਨ ਮੈਂ ਅਹਿਮਦਾਬਾਦ ਡਿਫੈਂਡਰ ਸੀ, ਉਸ ਟਾਈਮ ਮੇਰਾ ਸਿਲਵਰ ਮੈਡਲ ਸੀਗਾ ਜੀ।
ਅੱਛਾ ਜੀ।
ਹਾਂਜੀ, ਇਹੀ ਬੈਸਟ ਅਚੀਵਮੈਂਟ ਜਿੰਨੀ ਮੇਰੀਆਂ ਹੁਣ ਤੱਕ ਦੀਆਂ ਜੀ।
ਜੀ। ਤੇ ਇਸੇ ਸਵਾਲ ਦੇ ਵਿੱਚੋਂ ਅਗਲਾ ਸਵਾਲ ਨਿਕਲ ਕੇ ਆਉਂਦਾ ਕਿ ਤੁਸੀਂ ਜ਼ਿਕਰ ਕੀਤਾ ਡਿਫੈਂਡਰ ਹੋਣ ਦਾ।
ਜੀ
ਸੋ ਵਾਲੀਬਾਲ ਦੀ ਖੇਡ ਵਿੱਚ ਜਿੰਨੇ ਵੀ ਖਿਡਾਰੀ ਖੇਡਦੇ ਆ, ਉਹਨਾਂ ਸਾਰਿਆਂ ਦੀ ਭੂਮਿਕਾ ਅਲੱਗ-ਅਲੱਗ ਹੁੰਦੀ ਹੈ, ਕਿਸ ਤਰ੍ਹਾਂ ਦੀ ਹੁੰਦੀ ਹੈ, ਇਹ ਜ਼ਰੂਰ ਦੱਸੋ। ਪਹਿਲੀ ਕਤਾਰ ਵਿੱਚ ਖੜਾ ਖਿਡਾਰੀ ਤੇ ਮਗਰਲੀ ਕਤਾਰ ਵਿੱਚ ਖੜਾ ਖਿਡਾਰੀ, ਸਰਵਿਸ ਕਰਨ ਵਾਲਾ, ਇਹਦੇ ਬਾਰੇ ਜ਼ਰੂਰ ਦੱਸੋ ਕਿ ਕੀ ਵੱਖ-ਵੱਖ ਭੂਮਿਕਾਵਾਂ ਹੁੰਦੀਆਂ ਨੇ ਵਾਲੀਬਾਲ ਵਿੱਚ ਖਿਡਾਰੀ ਦੀਆਂ।
ਜੀ। ਇਹਦੇ ਸਰ 6 ਪਲੇਅਰ ਜਿੱਦਾਂ ਖੇਡਦੇ, ਇੱਕ ਲਿਬਰੋ ਹੁੰਦਾ ਛੋਟੀ ਹਾਈਟ ਦਾ, ਜਿਹੜਾ ਕੰਮ ਆ ਲਿਬਰੋ ਦਾ ਓਨਲੀ ਡਿਫੈਂਸ ਕਰਨਾ ਅਤੇ ਫਸਟ ਪਾਸ ਲੈਣਾ।
ਜੀ।
ਦੋ ਅਟੈਕਰ ਹੁੰਦੇ ਆ ਸਰ, ਬਲੋਕਰ ਹੁੰਦੇ ਆ, ਔਰ ਇੱਕ ਸੈਟਰ ਹੁੰਦਾ ਜੋ ਬਾਲ ਨੂੰ ਸੈੱਟ ਕਰਦਾ ਹੈਗਾ ਜੀ।
ਜੀ। ਹੂੰ।
ਇਹਦੇ ਸਭ ਤੋਂ ਜ਼ਿਆਦਾ ਜਿਹੜੀ ਗੇਮ ਉਹ ਡਿਪੈਂਡ ਕਰਦੀ ਹੈ ਸੈਟਰ 'ਤੇ, ਜਿਹੜੇ ਨੇ ਟੀਮ ਖਿਲਾਉਣੀ ਆ, ਅਗਲੀ ਟੀਮ ਨੂੰ ਡੋਜ ਦੇਣਾ, ਕਿੱਦਾਂ ਪਲੇਅ ਕਰਨਾ, ਸਾਰਾ ਕੁਝ ਉਹ ਮਾਈਂਡਡ ਹੋਣਾ ਚਾਹੀਦਾ ਸੈਟਰ।
ਜੀ। ਜੀ।
ਪੂਰੀ ਟੀਮ ਸੈਟਰ 'ਤੇ ਡਿਪੈਂਡ ਕਰਦੀ ਹੈ ਜੀ ਵਾਲੀਬਾਲ ਜੀ।
ਜੀ।
ਤੇ ਅਸੀਂ ਇਹ ਵੀ ਵੇਖਿਆ ਕਿ ਵਾਲੀਬਾਲ ਦੀ ਖੇਡ ਵਿੱਚ ਇੱਕ ਖਿਡਾਰੀ ਦੀ ਵਰਦੀ ਜਿਹੜੀ ਆ ਉਹ ਬਾਕੀਆਂ ਨਾਲੋਂ ਕੁਝ ਵੱਖਰੀ ਹੁੰਦੀ ਹੈ, ਉਹਦਾ ਰੰਗ ਵੱਖਰਾ ਹੁੰਦਾ ਹੈ।
ਜੀ ਜੀ
ਉਸ ਖਿਡਾਰੀ ਬਾਰੇ ਕੀ ਦੱਸਣਾ ਚਾਹੋਗੇ?
ਉਹੀ ਲਿਬਰੋ ਕਹਿੰਦੇ ਆ ਸਰ ਉਹਨੂੰ, ਉਹਦੀ ਅਲੱਗ ਕਿੱਟ ਹੁੰਦੀ ਹੈ।
ਜੀ।
ਐਕਚੁਅਲੀ ਕੀ ਹੈ ਕਿ ਉਹ ਬਲੋਕਰ ਜੋ ਹੁੰਦੇ ਨੇ ਜੀ ਵਿੱਚ, ਉਹਨਾਂ ਦਾ ਕੰਮ ਇਕੱਲਾ ਅੱਗੇ ਨੈੱਟ ਦੇ ਉੱਪਰ ਬਲੋਕ ਕਰਨਾ, ਅਟੈਕ ਕਰਨਾ।
ਹਾਂਜੀ। ਹਾਂਜੀ।
ਜਦੋਂ ਰੋਟੇਸ਼ਨ ਦੇ ਵਿੱਚ ਉਹ ਬਲੋਕਰ ਜੋ ਹੈ ਪਿੱਛੇ ਬੈਕ ਸਾਈਡ ਆ ਜਾਂਦਾ, ਉਸ ਟਾਈਮ ਉਹ ਲਿਬਰੋ ਉਹਨਾਂ ਨਾਲ ਸਬਸਟੀਟਿਊਟ ਕਰਕੇ ਲਿਬਰੋ ਅੰਦਰ ਜਾਂਦਾ ਡਿਫੈਂਸ ਲਈ ਤੇ ਬਲੋਕਰ ਬਾਹਰ ਆਉਂਦਾ ਜੀ।
ਹੂੰ। ਜੀ।
ਲਿਬਰੋ ਦਾ ਇੰਨਾ ਹੀ ਰੋਲ ਆ ਉਹਦੇ ਵਿੱਚ।
ਜੀ, ਇਹ ਉਹਦਾ ਰੋਲ ਵੀ ਵੱਖਰਾ ਹੈ ਤੇ ਉਹਦੀ ਵਰਦੀ ਵੀ ਜਿਹੜੀ ਇਸੇ ਕਰਕੇ ਵੱਖਰੀ ਰੱਖੀ ਜਾਂਦੀ ਜੀ।
ਵਰਦੀ ਵੱਖਰੀ ਹੈ ਜੀ, ਔਰ ਉਹਦੀ ਹਾਈਟ ਵੀ ਸਰ ਛੋਟੀ ਹੁੰਦੀ ਹੈ ਜੀ। ਜੀ, ਲਿਬਰੋ
ਸੋ ਇਹ ਜਿਹੜਾ ਖਿਡਾਰੀ ਆ ਦੂਰੋਂ ਪਛਾਣਿਆ ਜਾਂਦਾ ਇੱਕ ਤਰੀਕੇ ਨਾਲ।
ਪਛਾਣਿਆ ਜਾਂਦਾ ਜੀ। ਜੀ
ਤੇ ਆਪਾਂ ਖਿਡਾਰੀਆਂ ਦੀ ਗੱਲ ਕਰ ਰਹੇ ਹਾਂ, ਵਾਲੀਬਾਲ ਦੀ ਖੇਡ ਦੀ ਗੱਲ ਹੋ ਰਹੀ ਹੈ, ਆਪਾਂ ਵੱਖ-ਵੱਖ ਭੂਮਿਕਾਵਾਂ ਦਾ ਵੀ ਜ਼ਿਕਰ ਕੀਤਾ। ਸੋ ਵਾਲੀਬਾਲ ਦੀ ਖੇਡ ਵਿੱਚ ਆਉਣ ਲਈ ਕਿਸੇ ਖਿਡਾਰੀ ਦੇ ਅੰਦਰ ਕਿਹੜੇ ਗੁਣ ਹੋਣੇ ਜ਼ਰੂਰੀ ਹੈ, ਕਿਹੜੀਆਂ ਚੀਜ਼ਾਂ ਹੋਣੀਆਂ ਜ਼ਰੂਰੀ ਹੈ? ਲੰਬਾਈ ਦਾ ਤੁਸੀਂ ਜ਼ਿਕਰ ਕੀਤਾ ਕਿ ਜੇਕਰ ਲੰਬਾਈ ਚੰਗੀ ਹੈ ਤਾਂ ਤੁਹਾਨੂੰ ਇਹਦੇ ਵਿੱਚ ਆਰਾਮ ਮਿਲਦਾ।
ਜੀ ਬਿਲਕੁਲ। ਜੀ ਬਿਲਕੁਲ।
ਸੋ ਇਸ ਤੋਂ ਇਲਾਵਾ ਹੋਰ ਕੀ ਗੁਣ ਹੋਣੇ ਚਾਹੀਦੇ ਨੇ?
ਇਹਦੇ ਸਰ ਇੱਕ ਤਾਂ ਕਿਸੇ ਵੀ ਗੇਮ 'ਚ ਆਉਣ ਲਈ ਸਭ ਤੋਂ ਪਹਿਲਾਂ ਡਿਸਿਪਲਿਨ ਜ਼ਰੂਰੀ ਹੈ ਜੀ ਬੰਦੇ ਦੇ ਵਿੱਚ, ਡਿਸਿਪਲਿਨ ਮੇਨਟੇਨ ਕਰਕੇ ਰੱਖਣਾ।
ਹਾਂਜੀ।
ਦੂਸਰਾ ਸਰ ਹਾਈਟ ਹੈ ਜੀ, ਔਰ ਤੀਸਰਾ ਜਦੋਂ ਆਪਾਂ ਕੋਈ ਵੀ ਗੇਮ ਦੇ ਵਿੱਚ ਜਾਂਦੇ ਹਾਂ, ਆਪਾਂ ਉਹਨੂੰ ਸਟਾਰਟ ਕਰਦੇ ਨੇ, ਬੇਸਿਕ ਜਿਹੜੇ ਉਹ ਉਸ ਤੋਂ ਬਾਅਦ ਹੀ ਸਿੱਖੇ ਜਾਂਦੇ ਆ ਆਪਣੇ ਤੋਂ, ਪਹਿਲਾਂ ਤਾਂ ਬੇਸਿਕ ਦਾ ਨਹੀਂ ਪਤਾ।
ਹੂੰ।
ਜਦੋਂ ਬੇਸਿਕ ਸਿੱਖ ਜਾਂਦਾ ਬੰਦਾ, ਫਿਰ ਵਾਲੀਬਾਲ ਵੀ ਈਜ਼ੀ ਹੋ ਜਾਂਦੀ ਆ।
ਹੂੰ।
ਹੋਰ ਬਾਕੀ ਪ੍ਰੈਕਟਿਸ 'ਤੇ ਸਰ ਡਿਪੈਂਡ ਕਰਦਾ, ਮਿਹਨਤ 'ਤੇ ਹੈ ਜੀ।
ਜੀ।
ਹਾਂ, ਜ਼ਿਆਦਾ ਹਾਈਟ ਵੀ ਮੈਟਰ ਨਹੀਂ ਕਰਦੀ, ਕਿਉਂਕਿ ਅੱਜ ਤੱਕ ਬਹੁਤ ਘੱਟ ਹਾਈਟ ਵਾਲੇ ਵੀ ਪਲੇਅਰ ਬਹੁਤ ਹਾਈ ਲੈਵਲ 'ਤੇ ਖੇਡੇ, ਅਰਜਨ ਅਵਾਰਡੀ ਨੇ ਜੀ।
ਹਾਂਜੀ, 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 ਹਾਂਜੀ।
ਜੀ
ਸੋ ਬਹੁਤ ਸਾਰੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ ਤੇ ਬਹੁਤ ਸਾਰੀਆਂ ਚੀਜ਼ਾਂ ਸਿੱਖੀਆਂ ਵੀ ਜਾ ਸਕਦੀਆਂ, ਜਿਵੇਂ ਕਿ ਇਹਨਾਂ ਨੇ ਜ਼ਿਕਰ ਕੀਤਾ ਕਿ ਬੁਨਿਆਦੀ ਚੀਜ਼ਾਂ ਜਿਹੜੀਆਂ ਨੇ ਉਹ ਖੇਡ ਵਿੱਚ ਆਉਣ ਤੋਂ ਬਾਅਦ ਹੀ ਸਿੱਖੀਆਂ ਜਾਂਦੀਆਂ ਤੇ ਬਹੁਤ ਮਦਦ ਕਰਦੀਆਂ ਨੇ ਖੇਡ ਵਿੱਚ ਅੱਗੇ ਵਧਣ ਲਈ।
ਜਾਂਦੀ ਜੀ ਬਿਲਕੁਲ।
ਤੇ ਜਦੋਂ ਆਪਾਂ ਬਹੁਤ ਸਾਰੇ ਚੀਜ਼ਾਂ ਦੀ ਗੱਲ ਕਰ ਰਹੇ ਸੀ ਤਾਂ ਸੁਭਾਵਿਕ ਤੌਰ ਤੇ ਧਿਆਨ ਜਾਂਦਾ ਹੈ ਹੱਥਾਂ ਤੇ ਬਾਹਾਂ ਵੱਲ, ਕਿਉਂਕਿ ਇਹ ਖੇਡ ਹੀ ਹੱਥਾਂ ਤੇ ਬਾਹਾਂ ਦੀ ਹੈ।
ਜੀ ਬਿਲਕੁਲ ਸਰ।
ਸੋ ਉਹਨਾਂ ਨੂੰ ਮਜ਼ਬੂਤ ਰੱਖਣ ਲਈ ਕੋਈ ਖਾਸ ਧਿਆਨ ਦਿੱਤਾ ਜਾਂਦਾ ਹੈ ਜਾਂ ਇਹ ਮਜ਼ਬੂਤ ਹੋਣਾ ਜ਼ਰੂਰੀ ਹੈ, ਇਹ ਵਾਲਾ ਪਹਿਲੂ ਵਾਲੀਬਾਲ ਵਿੱਚ ਕਾਮਯਾਬ ਹੋਣ ਲਈ?
ਜੀ ਬਿਲਕੁਲ। ਮਜ਼ਬੂਤ ਤਾਂ ਜ਼ਰੂਰੀ ਹੈ ਜੀ ਬਹੁਤ ਜ਼ਿਆਦਾ, ਕਿਉਂਕਿ ਪੂਰੀ ਗੇਮ ਹੀ ਲੱਤਾਂ ਦੀ ਅਤੇ ਹੱਥਾਂ ਦੀ ਹੈ ਜੀ। ਉਹਦੇ ਲਈ ਜਿੱਦਾਂ ਅਸੀਂ ਜਿੰਮ ਵਗੈਰਾ ਅੱਜ ਕੱਲ੍ਹ ਜਾਂਦੇ ਆ, ਹੋਰ ਬਹੁਤ ਸਕਿੱਲਜ਼ ਨੇ ਜੀ ਇਹਨਾਂ ਨੂੰ ਮਜ਼ਬੂਤ ਕਰਨ ਲਈ, ਜਿੱਦਾਂ ਹਰਡਲ ਵਗੈਰਾ ਜੰਪ ਹੋ ਗਏ, ਬਾਕਸ ਜੰਪ ਹੋ ਗਏ, ਆਪਾਂ ਸਟੇਅਰ ਵਗੈਰਾ ਕਰਦੇ ਹਾਂ ਜੀ।
ਜੀ। ਜੀ। ਹੂੰ। ਹੂੰ।
ਹਾਂਜੀ।
ਤੇ ਖਿਡਾਰੀ ਦਾ ਫੁਰਤੀਲਾ ਹੋਣਾ ਵੀ ਮਾਇਨੇ ਰੱਖਦਾ ਜੀ, ਕਿਉਂਕਿ ਖੇਡ ਕੋਈ ਵੀ ਹੈ, ਦੌੜ ਭੱਜ ਕਰਨੀ ਪੈਂਦੀ ਹੈ, ਹਿੱਲਣਾ ਪੈਂਦਾ ਹੈ, ਮੋੜ ਘੇੜ ਵੀ ਆਉਂਦੇ ਆ, ਤੇ ਸਰੀਰ ਲਚਕੀਲਾ ਤੇ ਫੁਰਤੀਲਾ ਹੋਣਾ ਜ਼ਰੂਰੀ ਹੈ।
ਜੀ ਬਿਲਕੁਲ, ਕਰਨੀ ਪੈਂਦੀ ਹੈ ਜੀ। ਜੀ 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 ਜ਼ਰੂਰੀ ਹੈ ਬਿਲਕੁਲ ਸਰ।
ਸੋ ਇਹ ਚੀਜ਼ ਦੇ ਲਈ ਖਾਸ ਟ੍ਰੇਨਿੰਗ ਹੁੰਦੀ ਹੈ, ਇਹਦੇ ਲਈ ਖਾਸ ਤਿਆਰੀ ਕਰਨੀ ਪੈਂਦੀ ਹੈ।
ਜੀ ਬਿਲਕੁਲ ਸਰ। ਇਹਦੇ ਲਈ ਸਰ ਸਾਡੇ ਜਿੱਦਾਂ ਕੋਚਿਸ ਇਹ ਸ਼ਡਿਊਲ ਇੱਕ ਰੈਡੀ ਕਰਦੇ ਆ, ਉਹਦੇ 'ਚ ਸਾਰੀ ਬੋਡੀ, ਫੁੱਲ ਬੋਡੀ ਕਵਰ ਕਰਦੇ ਨੇ।
ਹੂੰ।
ਜਿਵੇਂ ਪਰ ਡੇ ਬਾਈ ਡੇ, ਜਿੱਦਾਂ ਇੱਕ ਦਿਨ ਲੈਗ ਡੇ ਹੋ ਗਿਆ, ਦੂਸਰਾ ਦਿਨ ਸ਼ੋਲਡਰ ਹੋ ਗਿਆ।
ਜੀ।
ਹਾਂਜੀ, ਇਹ ਪ੍ਰੋਪਰ ਸ਼ਡਿਊਲ ਦੇ ਹਿਸਾਬ ਨਾਲ ਫੁੱਲ ਬੋਡੀ ਮਤਲਬ ਟ੍ਰੇਨਿੰਗ ਚੱਲਦੀ ਹੈ ਉਹਦੇ 'ਚ।
ਜੀ।
ਜੀ।
ਤੇ ਜਦੋਂ ਟ੍ਰੇਨਿੰਗ ਦੀ ਗੱਲ ਹੁਣ ਆਪਾਂ ਕਰ ਹੀ ਰਹੇ ਹਾਂ, ਤਾਂ ਆਪਾਂ ਇਹ ਵੀ ਦੱਸੀਏ ਕਿ ਵਾਲੀਬਾਲ ਦੀ ਖੇਡ ਵਿੱਚ ਖਿਡਾਰੀ ਨੂੰ ਕਿੰਨੀ ਤਿਆਰੀ ਕਰਨੀ ਪੈਂਦੀ ਹੈ, ਇੱਕ ਦਿਨ ਵਿੱਚ ਕਿੰਨਾ ਅਭਿਆਸ ਤੁਹਾਡਾ ਹੁੰਦਾ ਹੈ ਜਾਂ ਕਿੰਨੇ ਸੈਸ਼ਨ ਹੁੰਦੇ ਆ, ਕਿੰਨੇ ਘੰਟੇ ਲਾਉਣੇ ਪੈਂਦੇ ਆ ਇੱਕ ਦਿਨ ਵਿੱਚ ਔਸਤਨ ਜੇ ਆਪਾਂ ਗੱਲ ਕਰੀਏ, ਉਹ ਜਿਹੜਾ ਸਾਰਾ ਸਮਾਂ ਹੁੰਦਾ ਆ ਤਿਆਰੀ ਦਾ, ਉਸ ਬਾਰੇ ਜ਼ਰੂਰ ਦਰਸ਼ਕਾਂ ਨੂੰ ਦੱਸੋ।
ਹੋਸਟਲਾਂ ਦੇ ਵਿੱਚ ਜਦੋਂ ਸਰ ਅਸੀਂ ਸ਼ੁਰੂ ਕੀਤੀ ਵਾਲੀਬਾਲ, ਉਦੋਂ ਜਿੱਦਾਂ ਮਾਰਨਿੰਗ ਟਾਈਮ ਹੋ ਗਏ 3 ਘੰਟੇ ਆਪਾਂ ਅਭਿਆਸ ਕੀਤਾ ਜੀ, ਫਿਰ ਸ਼ਾਮ ਨੂੰ ਫਿਰ 3 ਘੰਟੇ ਅਭਿਆਸ ਕੀਤਾ।
ਜੀ। ਜੀ।
ਬਟ ਜਦੋਂ ਵੀ ਰੈਸਟ ਹੁੰਦੀ ਹੈ ਜੀ, ਉਦੋਂ ਵੀ ਸਾਡੇ ਦਿਮਾਗ ਦੇ ਵਿੱਚ ਵਾਲੀਬਾਲ ਚੱਲਦੀ ਰਹਿੰਦੀ ਹੈ, ਸਕਿੱਲ ਚੱਲਦੇ ਰਹਿੰਦੇ ਨੇ, ਕਿੱਦਾਂ ਅੱਗੇ ਕੀ ਕਰਨਾ, ਕਿੱਦਾਂ ਕਰਨਾ, ਉਹ ਸਾਰੀਆਂ ਚੀਜ਼ਾਂ।
ਅੱਛਾ ਜੀ। ਜੀ।
ਮਤਲਬ ਵਾਲੀਬਾਲ 24 ਘੰਟੇ ਮਾਈਂਡ 'ਚ ਰਹਿੰਦੀ ਆ, ਪਰ ਅਭਿਆਸ ਅਸੀਂ 6 ਘੰਟੇ ਮਤਲਬ ਦਿਨ 'ਚ ਬਹੁਤ ਕਾਫੀ ਹੋ ਜਾਂਦਾ ਜੇ ਆਪਾਂ ਮਤਲਬ ਬੰਦਾ ਦਿਲੋਂ ਕਰਦਾ ਉਹ ਚੀਜ਼ ਤਾਂ 6 ਘੰਟੇ ਬਹੁਤ ਹੈ ਜੀ।
ਹੂੰ। ਜੀ। ਜੀ। ਸੋ 6 ਘੰਟੇ ਔਸਤਨ ਆਪਾਂ ਮੰਨ ਸਕਦੇ ਇੱਕ ਦਿਨ ਵਿੱਚ ਲਾਉਣੇ ਪੈਂਦੇ ਆ, ਤੇ ਮਾਨਸਿਕ ਤੌਰ 'ਤੇ ਖੇਡ ਚੱਲਦੀ ਹੀ ਰਹਿੰਦੀ ਦਿਮਾਗ 'ਚ।
ਜੀ। ਜੀ ਬਿਲਕੁਲ ਸਰ, ਬਿਲਕੁਲ।
ਖਿਡਾਰੀ ਆਪਣੇ ਆਪ ਨੂੰ ਬਿਹਤਰ ਬਣਾਉਣ ਲਈ, ਸਵੇਰ ਦੇ ਸੈਸ਼ਨ ਦੀਆਂ ਕਮੀਆਂ ਪੇਸ਼ੀਆਂ ਨੂੰ ਦੂਰ ਕਰਨ ਲਈ ਸੋਚਦਾ ਆ।
ਬਣਾਉਣ ਲਈ ਕਰਦੇ ਜੀ। ਜੀ ਜੀ ਬਿਲਕੁਲ।
ਸੋ ਇਹ ਖੇਡ ਜਿਹੜੀ ਹੈ ਉਹ ਇੱਕ ਤਪੱਸਿਆ ਵਾਂਗ ਨਾਲੋਂ ਨਾਲ ਚੱਲਦੀ ਹੈ।
ਬਿਲਕੁਲ ਜੀ। ਜੀ।
ਤੇ ਡਾਈਟ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਤਿਆਰੀ ਖਿਡਾਰੀ ਕਰਦਾ, ਅਭਿਆਸ ਕਰਦਾ, ਪਸੀਨਾ ਵਹਾਉਂਦਾ ਆ, ਤੇ ਉਹਨੂੰ ਫਿਰ ਡਾਈਟ ਦਾ ਵੀ ਸਾਥ ਮਿਲਣਾ ਜ਼ਰੂਰੀ ਹੁੰਦਾ ਹੈ।
ਜੀ।
ਖਾਣ ਪੀਣ, ਜੀਵਨ ਸ਼ੈਲੀ ਵੀ ਵਧੀਆ ਹੋਣੀ ਚਾਹੀਦੀ ਹੈ। ਸੋ ਵਾਲੀਬਾਲ ਦੀ ਖੇਡ ਵਿੱਚ ਤੁਹਾਡੀ ਡਾਈਟ ਕਿਹੋ ਜਿਹੀ ਹੁੰਦੀ ਹੈ, ਜੀਵਨ ਸ਼ੈਲੀ ਕਿਹੋ ਜਿਹੀ ਹੁੰਦੀ ਹੈ, ਬਾਕੀ ਖੇਡਾਂ ਵਰਗੀ ਹੁੰਦੀ ਹੈ ਜਾਂ ਇਹਦੇ ਵਿੱਚ ਕੁਝ ਵੱਖਰਾ ਕਰਦੇ ਹੋ ਤੁਸੀਂ, ਉਸ ਬਾਰੇ ਦੱਸੋ।
ਜਿਹੜਾ ਡਾਈਟ ਦਾ ਸ਼ਡਿਊਲ ਆ ਸਰ, ਉਹ ਜਿੱਦਾਂ ਹੋਸਟਲਾਂ ਦੇ ਵਿੱਚ ਉਹ ਵੀ ਨਿਊਟ੍ਰੀਸ਼ਨ ਹੁੰਦੇ ਨੇ, ਉਹੀ ਡਾਈਟ ਪਲੈਨਿੰਗ ਕਰਦੇ ਆ ਗੇਮ ਦੇ ਅਕੋਰਡਿੰਗ, ਟ੍ਰੇਨਿੰਗ ਦੇ ਅਕੋਰਡਿੰਗ ਸਾਰੀ, ਕਿੰਨੇ ਪ੍ਰੋਟੀਨ ਦੀ ਚਾਹੀਦੀ ਆਪਾਂ ਨੂੰ, ਕਿੰਨੇ ਕਾਰਬੋ ਚਾਹੀਦੇ ਆ, ਉਹ ਸਾਰਾ ਕੁਝ ਸ਼ਡਿਊਲ ਦੇ ਹਿਸਾਬ ਨਾਲ ਹੁੰਦਾ।
ਜੀ। ਜੀ। ਜੀ।
ਬਾਕੀ ਡਾਈਟ ਦਾ ਸਰ ਇਹ ਤਾਂ ਨੈਚੁਰਲੀ ਆ, ਜਿੱਦਾਂ ਆਪਾਂ ਹੋਸਟਲਾਂ ਦੇ ਵਿੱਚ ਆਪਾਂ ਦੁੱਧ ਘਿਓ ਨੂੰ ਜ਼ਿਆਦਾ ਮਾਨਾ ਦਿੰਦੇ ਹਾਂ ਪੰਜਾਬ ਦੇ ਵਿੱਚ, ਉਹੀ ਹੈ ਜੀ ਮੇਨ ਡਾਈਟ ਹੋ ਗਈ, ਜਾਂ ਡਰਾਈ ਫਰੂਟਸ ਵਗੈਰਾ ਹੋ ਗਏ।
ਹੂੰ।
ਬਸ ਤੋਂ ਇਲਾਵਾ ਜੇ ਕੋਈ ਨੋਨ ਵੈਜ ਹੋ ਗਿਆ, ਜਿੱਦਾਂ ਕੋਈ ਨੋਨ ਵੈਜ ਖਾਂਦਾ ਜਾਂ ਵੈਜ ਦੇ ਵਿੱਚ ਪਨੀਰ ਵਗੈਰਾ ਹੋ ਗਏ, ਇਹ ਚੀਜ਼ਾਂ ਡਾਈਟ ਦੇ ਵਿੱਚ ਮਤਲਬ ਨੋਰਮਲ ਡਾਈਟ ਆ, ਕੋਈ ਦੂਸਰੀਆਂ ਗੇਮਾਂ ਨਾਲੋਂ ਅਲੱਗ ਨਹੀਂ ਹੈਗੀ।
ਜੀ। ਹਾਂਜੀ। ਜੀ।
ਜੀ।
ਸੋ ਜਿਵੇਂ ਕਿ ਇੱਕ ਆਮ ਐਥਲੀਟ ਦਾ ਖਾਣ ਪੀਣ ਅਤੇ ਜੀਵਨ ਸ਼ੈਲੀ ਹੁੰਦੀ ਹੈ, ਉਸੇ ਤਰ੍ਹਾਂ ਦੀ ਵਾਲੀਬਾਲ ਵਿੱਚ ਵੀ ਵੇਖੀ ਜਾਂਦੀ ਹੈ।
ਬਿਲਕੁਲ ਜੀ।
ਤੇ ਖੇਡਾਂ ਵਿੱਚ ਸੱਟਾਂ ਵੀ ਲੱਗਦੀਆਂ, ਸੱਟ ਖੇਡ ਦਾ ਇੱਕ ਅਹਿਮ ਹਿੱਸਾ ਹੁੰਦੀ ਹੈ ਸੱਟ ਫੇਟ ਲੱਗਣਾ।
ਬਿਲਕੁਲ ਜੀ। ਜੀ ਜੀ।
ਸੋ ਵਾਲੀਬਾਲ ਦੇ ਵਿੱਚ ਕਿਹੋ ਜਿਹੀ ਸੱਟ ਦਾ ਖਤਰਾ ਜਾਂ ਖਦਸ਼ਾ ਹੁੰਦਾ ਆ, ਆਮ ਤੌਰ 'ਤੇ ਕਿਹੜੀਆਂ ਸੱਟਾਂ ਲੱਗਣ ਦੀ ਸੰਭਾਵਨਾ ਹੁੰਦੀ ਤੇ ਉਹਨਾਂ ਤੋਂ ਬਚਾਅ ਲਈ ਕੁਝ ਕੀਤਾ ਜਾਂਦਾ ਹੈ, ਉਸ ਬਾਰੇ ਵੀ ਜ਼ਰੂਰ ਦੱਸੋ।
ਵਾਲੀਬਾਲ ਦੇ ਵਿੱਚ ਸਰ ਇੱਕ ਤਾਂ ਮੇਨ ਸ਼ੋਲਡਰ ਹੋ ਗਏ ਜੀ, ਨੀ ਹੋ ਗਿਆ ਔਰ ਐਂਕਲ ਹੋ ਗਿਆ ਜੀ।
ਜੀ।
ਇਹ ਤਿੰਨ ਇੰਜਰੀਆਂ ਮਸਟ ਨੇਗੀਆਂ ਵਾਲੀਬਾਲ ਦੇ ਵਿੱਚ।
ਅੱਛਾ ਜੀ। ਅੱਛਾ ਜੀ।
ਹਾਂਜੀ। ਇਹਨਾਂ ਤੋਂ ਬਚਾਅ ਦਾ ਸਰ ਇੱਦਾਂ ਹੀ ਹੈ ਵੀ ਮਿਹਨਤ ਆ ਜਿਹੜੀ, ਮਤਲਬ ਵਧੀਆ ਜਿੰਮ ਵਗੈਰਾ, ਜਿੱਦਾਂ ਸਟਰੈਂਥ ਬੰਦੇ ਦੀ ਹੋਵੇ ਤਾਂ ਇਹ ਇੰਜਰੀਆਂ ਤੋਂ ਬਚਿਆ ਜਾ ਸਕਦਾ।
ਹੂੰ।
ਬਾਕੀ ਡਾਈਟ 'ਤੇ ਵੀ ਡਿਪੈਂਡ ਕਰਦਾ ਜੀ ਬੰਦਾ ਕਿੱਦਾਂ ਦੀ ਡਾਈਟ ਲੈ ਰਿਹਾ ਹੈਗਾ, ਕਿੱਦਾਂ ਦੀ ਟ੍ਰੇਨਿੰਗ ਕਰ ਰਿਹਾ ਹੈਗਾ, ਉਹ ਸਾਰਾ ਚੀਜ਼ਾਂ ਇੰਜਰੀ ਤੋਂ ਬਚਣ ਲਈ ਮਤਲਬ ਮਸਟ ਨੇ ਜੀ।
ਹਾਂਜੀ। ਹੂੰ। ਜੀ।
ਤੇ ਇਸ ਦੇ ਨਾਲ ਆਪਾਂ ਇਹ ਵੀ ਗੱਲ ਕਰੀਏ ਕਿ ਵਾਲੀਬਾਲ ਦੀ ਖੇਡ ਵਿੱਚ ਖਿਡਾਰੀ ਨੂੰ ਜੋ ਸਾਜ਼ੋ ਸਮਾਨ ਚਾਹੀਦਾ ਹੁੰਦਾ, ਕਿਉਂਕਿ ਆਪਾਂ ਖਿਡਾਰੀ ਨੂੰ ਵੇਖਦੇ ਹਾਂ ਕਿ ਉਹ ਜਰਸੀ ਪਾਈ ਹੋਈ ਹੈ ਉਹਨੇ ਤੇ ਨੈੱਟ ਲਾ ਕੇ ਖੇਡ ਰਿਹਾ ਹੈ, ਬਾਲ ਦੀ ਵਰਤੋਂ ਹੋ ਰਹੀ ਹੈ, ਪਰ ਇੰਨਾ ਵੀ ਆਪਾਂ ਜਾਣਦੇ ਕਿ ਗੱਲ ਇੱਥੋਂ ਤੱਕ ਸੀਮਤ ਨਹੀਂ ਹੋ ਸਕਦੀ, ਚੀਜ਼ਾਂ ਹੋਰ ਵੀ ਬਹੁਤ ਸਾਰੀਆਂ ਚਾਹੀਦੀਆਂ ਹੋਣਗੀਆਂ ਜਾਂ ਚਾਹੀਦੀਆਂ ਹੁੰਦੀਆਂ ਨੇ।
ਜੀ, ਜੀ ਬਿਲਕੁਲ, ਜੀ ਜੀ ਜੀ।
ਉਹਨਾਂ ਬਾਰੇ ਜ਼ਰੂਰ ਦੱਸੋ ਕਿ ਵਾਲੀਬਾਲ ਖਿਡਾਰੀ ਦੀ ਕਿੱਟ ਕੀ ਹੁੰਦੀ ਹੈ, ਉਹਦੇ ਵਿੱਚ ਕੀ ਕੁਝ ਸ਼ਾਮਲ ਹੁੰਦਾ ਹੈ।
ਇੱਕ ਤਾਂ ਜਿੱਦਾਂ ਸਰ ਜਰਸੀ ਹੁੰਦੀ ਹੈ, ਉਹ ਤਾਂ ਸਾਰੀ ਮਤਲਬ ਜਰਸੀ ਜ਼ਰੂਰੀ, ਸ਼ੂਜ਼ ਹੋ ਗਏ, ਸੌਕਸ ਹੋ ਗਈਆਂ, ਅਤੇ ਬਾਕੀ ਇੰਟਰਨੈਸ਼ਨਲ ਲੈਵਲ 'ਤੇ ਜਿੱਦਾਂ ਖੇਡਦੇ ਉਹਦੇ ਜ਼ਿਆਦਾ ਮਤਲਬ ਇਹ ਚੀਜ਼ ਨੂੰ ਮਾਨਤਾ ਰੱਖਦਾ, ਜਿੱਦਾਂ ਨੀ ਕੈਪ ਵਗੈਰਾ ਹੋ ਗਏ, ਉਸ ਆਪਣੇ ਨੀ ਦੀ ਸੇਫਟੀ ਲਈ ਹੋ ਗਈ ਜੀ, ਕਰੇ ਬੈਂਡੇਜ ਹੋ ਗਈਆਂ, ਉਹ ਐਂਕਲ ਦੀ ਸੇਫਟੀ ਲਈ ਹੋ ਗਈ ਹੈ ਜੀ।
ਹਾਂਜੀ। ਜੀ। ਜੀ। ਜੀ।
ਹਾਂਜੀ, ਆਪਣੇ ਇੰਡੀਆ ਲੈਵਲ 'ਤੇ ਇਹ ਚੀਜ਼ਾਂ ਬਹੁਤ ਘੱਟ ਆ, ਕਿਉਂਕਿ ਇੰਨਾ ਲੈਵਲ ਮਤਲਬ ਉਹ ਹੈ ਨਹੀਂ। ਆਪਣੇ ਨੋਰਮਲ ਨੀ ਕੈਪ ਵਗੈਰਾ ਯੂਜ਼ ਕਰਦੇ ਨੇ ਪਲੇਅਰ, ਕਰੇ ਬੈਂਡੇਜ ਵੀ ਯੂਜ਼ ਕਰਦੇ ਨੇ।
ਹਾਂਜੀ। ਜੀ।
ਬਾਕੀ ਸ਼ੂ ਵਗੈਰਾ ਵਧੀਆ, ਜੇ ਕੋਈ ਜ਼ਿਆਦਾ ਮਤਲਬ ਐਕਸਪੈਂਸਿਵ ਬਾਹਰੋਂ ਵੀ ਅਫੋਰਡ ਕਰਵਾ ਲੈਂਦੇ ਜਿਹਦੇ ਹੁੰਦੇ ਨੇ, ਬਾਕੀ ਨੋਰਮਲ ਸ਼ੂਜ਼ ਆਪਣੇ ਇੱਥੋਂ ਵਧੀਆ ਵੀ ਮਤਲਬ ਮਿਲ ਜਾਂਦੇ ਨੇ।
ਹੂੰ ਹੂੰ। ਤੇ ਵਾਲੀਬਾਲ ਦੀ ਗੱਲ ਆਪਾਂ ਕਰ ਰਹੇ ਹਾਂ, ਤੁਸੀਂ ਥੋੜ੍ਹਾ ਜਿਹਾ ਜ਼ਿਕਰ ਕੀਤਾ ਸੀ ਪ੍ਰਾਈਮ ਵਾਲੀਬਾਲ ਲੀਗ ਦਾ, ਜਾਂ ਫਿਰ ਕਹਿ ਲਓ ਕਿ ਵਾਲੀਬਾਲ ਦੀ ਪੇਸ਼ੇਵਰ ਲੀਗ।
ਜੀ ਜੀ
ਜਿਵੇਂ ਕਿ ਸਾਡੇ ਦੇਸ਼ 'ਚ ਹੋਰ ਬਹੁਤ ਸਾਰੀਆਂ ਖੇਡਾਂ ਦੀ ਪੇਸ਼ੇਵਰ ਲੀਗ ਚੱਲਦੀ ਹੈ, ਉਸੇ ਤਰ੍ਹਾਂ ਵਾਲੀਬਾਲ ਵਿੱਚ ਵੀ ਲੀਗ ਸ਼ੁਰੂ ਹੋ ਚੁੱਕੀ ਹੈ। ਉਸ ਲੀਗ ਦੇ ਸ਼ੁਰੂ ਹੋਣ ਨਾਲ ਤੁਸੀਂ ਕਿੰਨਾ ਕੁ ਫਾਇਦਾ ਮੰਨਦੇ ਹੋ ਕਿ ਹੁੰਦਾ ਹੈ ਖਿਡਾਰੀਆਂ ਨੂੰ, ਜਾਂ ਖੇਡ ਨੂੰ ਵੱਡੇ ਪੱਧਰ ਉੱਤੇ ਲਿਜਾਣ ਲਈ ਕਿੰਨੀ ਕੁ ਮਦਦਗਾਰ ਸਾਬਤ ਹੁੰਦੀ ਹੈ ਪੇਸ਼ੇਵਰ ਲੀਗ?
ਜੀ, ਇਹਦਾ ਬਹੁਤ ਫਾਇਦਾ ਹੋਇਆ ਸਰ ਪ੍ਰਾਈਮ ਵਾਲੀਬਾਲ ਦੇ। ਜਿਹੜੇ ਯੰਗ ਜਨਰੇਸ਼ਨ ਆ ਵਾਲੀਬਾਲ ਵੱਲ, ਉਹ ਲੀਗ ਨੂੰ ਦੇਖ ਕੇ ਹੋਰ ਉਹਨਾਂ ਉਤਸ਼ਾਹਿਤ ਹੋਏ ਨੇ, ਵਾਲੀਬਾਲ ਵੱਲ ਆ ਰਹੇ ਨੇਗੇ।
ਹਾਂਜੀ।
ਬਾਕੀ ਆਮ ਲੋਕ ਜਿਹੜੀ ਪਬਲਿਕ ਆ, ਉਹਨਾਂ ਨੂੰ ਵੀ ਇੰਨਾ, ਜਿਨ੍ਹਾਂ ਨੂੰ ਵਾਲੀਬਾਲ ਬਾਰੇ ਜ਼ਿਆਦਾ ਗਿਆਨ ਨਹੀਂ ਸੀ, ਉਹ ਵੀ ਹੁਣ ਮਤਲਬ ਲਾਈਵ ਦੇਖ ਕੇ ਵਾਲੀਬਾਲ ਬਾਰੇ ਸਿੱਖ ਰਹੇ ਨੇਗੇ।
ਹੂੰ। ਜੀ।
ਹਾਂਜੀ, ਅਤੇ ਨਵੀਂ ਜਨਰੇਸ਼ਨ ਨੂੰ ਅਸਲ ਇਹਦਾ ਬਹੁਤ ਫਾਇਦਾ ਹੋ ਰਿਹਾ ਹੈਗਾ ਜੀ। ਪ੍ਰਾਈਮ ਦਾ ਲੀਗ ਦਾ ਇੱਕ ਵਧੀਆ ਮਤਲਬ ਪਲੇਟਫਾਰਮ ਮਿਲ ਰਿਹਾ ਹੈਗਾ ਆਪਣੇ ਆਪ ਨੂੰ ਪਰਫੋਰਮ ਕਰਨ ਲਈ, ਆਪਣਾ ਆਪ ਸ਼ੋਅ ਕਰਨ ਲਈ ਇਹ ਚੀਜ਼ਾਂ ਜੀ।
ਜੀ। ਹੂੰ। ਜੀ। ਜੀ।
ਜੀ
ਤੇ ਜਦੋਂ ਪ੍ਰਾਈਮ ਵਾਲੀਬਾਲ ਲੀਗ ਦੀ ਗੱਲ ਹੁੰਦੀ ਹੈ ਤਾਂ ਸੁਭਾਵਿਕ ਤੌਰ 'ਤੇ ਇੱਕ ਟੀਮ ਵਿੱਚ ਬਹੁਤ ਸਾਰੇ ਖਿਡਾਰੀ ਹੁੰਦੇ ਆ, ਬਾਹਰਲੇ ਦੇਸ਼ਾਂ ਦੇ ਖਿਡਾਰੀ ਵੀ ਖੇਡਣ ਆਉਂਦੇ ਆ, ਅਲੱਗ-ਅਲੱਗ ਦੇਸ਼ਾਂ ਦੇ ਖਿਡਾਰੀ ਇੱਕੋ ਟੀਮ ਵਿੱਚ ਖੇਡਦੇ ਨੇ।
ਜੀ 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 ਬਿਲਕੁਲ।
ਸੋ ਉਹਦੇ ਨਾਲ ਜਿਹੜੇ ਨੌਜਵਾਨ ਖਿਡਾਰੀ ਹੈ, ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਵਧੀਆ ਤਜਰਬਾ ਹਾਸਲ ਹੁੰਦਾ ਉਹਨਾਂ ਦੇ ਨਾਲ ਖੇਡ ਕੇ, ਉਹਨਾਂ ਵੱਲ ਵੇਖ ਕੇ ਉਹਨਾਂ ਦੀ ਖੇਡ ਨਿਖਰਦੀ ਹੈ?
ਜੀ ਬਿਲਕੁਲ ਜੀ, ਅਸੀਂ ਆਪ ਵੀ ਜਦੋਂ ਖੇਡਦੇ ਹਾਂ, ਸਾਨੂੰ ਆਪ ਵੀ ਸਿੱਖਣ ਨੂੰ ਬੜਾ ਕੁਛ ਮਿਲਦਾ। ਉਹ ਜਿਹੜੇ ਇੰਟਰਨੈਸ਼ਨਲ ਪਲੇਅਰ ਬਾਹਰੋਂ ਇੱਥੇ ਆਉਂਦੇ ਨੇ, ਸਭ ਤੋਂ ਪਹਿਲਾਂ ਉਹਨਾਂ ਨੂੰ ਡਿਸਿਪਲਿਨ ਸਿੱਖਣ ਨੂੰ ਮਿਲਦਾ, ਉਹ ਡਿਸਿਪਲਿਨ ਮੇਨਟੇਨ ਰੱਖਦੇ ਨੇ ਪੂਰਾ, ਪ੍ਰੈਕਟਿਸ ਹੋ ਗਈ, ਨਵੇਂ ਨਵੇਂ ਸਕਿੱਲ ਹੋ ਗਏ, ਉਹ ਸਾਰਾ ਕੁਝ ਉਹਨਾਂ ਨੂੰ ਮਤਲਬ ਸਾਨੂੰ ਸਿੱਖਣ ਨੂੰ ਮਿਲਦਾ ਵੀ ਹੈ ਅਤੇ ਮਿਲਿਆ ਵੀ ਬਹੁਤ ਹੈ ਜੀ।
ਹੂੰ। ਜੀ। ਜੀ। ਹੂੰ। ਜੀ।
ਜੀ, ਉਹਨਾਂ ਤੋਂ ਸਿੱਖਿਆ।
ਜੀ। ਜੀ। ਤੇ ਵਾਲੀਬਾਲ ਦੀ ਖੇਡ ਦਾ ਇੱਕ ਬਹੁਤ ਅਹਿਮ ਪਹਿਲੂ ਇਹ ਹੈ, ਆਪਾਂ ਸ਼ੁਰੂ 'ਚ ਵੀ ਇਹਦਾ ਜ਼ਿਕਰ ਕੀਤਾ ਸੀ ਕਿ ਹੌਲੀ-ਹੌਲੀ ਇਹ ਖੇਡ ਅੱਗੇ ਵੱਧ ਰਹੀ ਹੈ।
ਜੀ
ਜੋ ਕੁਝ ਦਹਾਕੇ ਪਹਿਲਾਂ ਦੀ ਸਥਿਤੀ ਸੀ, ਹੁਣ ਉਸ ਤੋਂ ਬਿਹਤਰ ਹੋਈ ਹੈ, ਹੋਰ ਬਿਹਤਰ ਹੋਵੇਗੀ ਇਹਦੀ ਵੀ ਆਪਾਂ ਆਸ ਕਰਦੇ ਹਾਂ।
ਜੀ ਜੀ ਬਿਲਕੁਲ।
ਇਸ ਵੇਲੇ ਸਾਡੇ ਦੇਸ਼ ਵਿੱਚ, ਭਾਰਤ ਵਿੱਚ, ਪੰਜਾਬ ਦੀ ਵੀ ਗੱਲ ਕਰ ਲਈਏ, ਸੂਬਾ ਪੱਧਰ ਉੱਤੇ ਤੁਸੀਂ ਕੀ ਮੰਨਦੇ ਹੋ, ਵਾਲੀਬਾਲ ਦੀ ਸਥਿਤੀ ਇਸ ਵੇਲੇ ਬਿਲਕੁਲ ਮੌਜੂਦਾ ਸਮੇਂ ਕਿਹੋ ਜਿਹੀ ਹੈ?
ਇਹ ਸਰ 2018 ਤੋਂ ਪਹਿਲਾਂ ਵਾਲੀਬਾਲ ਦਾ ਇੱਕ ਸਕੋਪ ਵੱਖਰਾ ਸੀਗਾ ਇੰਡੀਆ ਦੇ ਵਿੱਚ ਜੀ।
ਜੀ।
ਉਸ ਤੋਂ ਬਾਅਦ ਥੋੜ੍ਹਾ ਫੈਡਰੇਸ਼ਨਾਂ ਦਾ ਆਪਸ ਦੇ ਵਿੱਚ ਕੋਈ ਕਲੇਸ਼ ਵਗੈਰਾ ਸ਼ੁਰੂ ਹੋ ਗਿਆ 2018 ਤੋਂ ਲੈ ਕੇ ਹੁਣ 2025 ਤੱਕ ਜਾ ਕੇ ਉਹ ਹੁਣ ਕਲੀਅਰ ਹੋਇਆ ਉਹ ਕਲੇਸ਼ ਜਿਹੜਾ ਕੋਈ ਹੈਗਾ ਸੀ ਫੈਡਰੇਸ਼ਨ ਦਾ ਆਪਣਾ।
ਜੀ।
ਹਾਂਜੀ, ਉਸ ਟਾਈਮ ਨਾ ਕੋਈ ਕੰਪੀਟੀਸ਼ਨ ਹੋਇਆ ਸਰ, ਕੋਈ ਅਗਰ ਕੰਪੀਟੀਸ਼ਨ ਹੁੰਦਾ ਉਹ ਵੈਲਿਡ ਨਹੀਂ ਸੀਗਾ। ਜਿਹੜੀ ਨਵੇਂ ਮੁੰਡੇ ਜਨਰੇਸ਼ਨ ਜਾਂ ਜਿਨ੍ਹਾਂ ਨੂੰ ਜੋਬ ਦੀ ਲੋੜ ਸੀਗੀ, ਉਸ ਟਾਈਮ ਉਹ ਜੋਬ ਵੀ ਨਹੀਂ ਮਿਲ ਸਕੀ ਉਹਨਾਂ ਨੂੰ, ਬਟ ਉਹ ਹੁਣ ਜਾ ਕੇ ਕਲੀਅਰ ਹੋਇਆ ਅਤੇ ਹੁਣ ਆਸ ਆ ਕਿ ਅੱਗੇ ਵਧੀਆ ਰਹੇ, ਜਿਹੜੇ ਨਵੇਂ ਮੁੰਡੇ ਆ ਰਹੇ ਆ ਗੇਮ ਦੇ ਵਿੱਚ ਉਹਨਾਂ ਨੂੰ ਵਧੀਆ ਕੰਪੀਟੀਸ਼ਨ ਮਿਲਣ।
ਹੂੰ। ਜੀ।
ਨੈਸ਼ਨਲ ਹੋ ਗਏ, ਫੈਡਰੇਸ਼ਨ ਕੱਪ ਹੋ ਗਿਆ, ਨੈਸ਼ਨਲ ਗੇਮਸ ਹੋ ਗਏ, ਹੋਰ ਬਹੁਤ ਈਵੈਂਟ ਹੋ ਗਏ ਵਾਲੀਬਾਲ ਦੇ, ਉਹ ਹੁਣ ਤੱਕ ਬੰਦ ਸੀਗੇ ਜੀ ਅਤੇ ਹੁਣ ਸਟਾਰਟ ਹੋਣ ਦੁਬਾਰਾ ਅਤੇ ਉਹਨਾਂ ਨੂੰ ਫਾਇਦਾ ਹੋਵੇ।
ਜੀ।
ਜਿਹੜੇ ਬੰਦੇ ਮਿਹਨਤ ਕਰਦੇ ਵਾਲੀਬਾਲ ਦੇ ਵਿੱਚ, ਇਹਨਾਂ ਨੇ ਚੂਜ਼ ਕਰ ਲਈ ਆਲਰੇਡੀ ਜੀ, ਉਹ ਫਿਊਚਰ ਦੇ ਵਿੱਚ ਵਧੀਆ ਉਹਨਾਂ ਨੂੰ ਵਧੀਆ ਜੋਬ ਕਰਕੇ ਵਧੀਆ ਆਪਣਾ ਸੈਟਲ ਹੋਣ।
ਹੂੰ। ਜੀ। ਜੀ। ਤੇ ਵਾਲੀਬਾਲ ਦੇ ਮੁਕਾਬਲਿਆਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇਹ ਬੜਾ ਜ਼ਰੂਰੀ ਇੱਕ ਜਾਣਨ ਵਾਲਾ ਪਹਿਲੂ ਹੈ ਕਿ ਵਾਲੀਬਾਲ ਦੀ ਖੇਡ ਵਿੱਚ ਕਿਹੜੇ ਵੱਡੇ ਟੂਰਨਾਮੈਂਟ ਹੁੰਦੇ ਆ। ਗੱਲ ਭਾਵੇਂ ਸੂਬਾ ਪੱਧਰ ਦੀ ਹੋ ਜਾਵੇ ਜਾਂ ਰਾਸ਼ਟਰੀ ਪੱਧਰ ਦੀ ਜਾਂ ਅੰਤਰਰਾਸ਼ਟਰੀ ਪੱਧਰ 'ਤੇ, FIVB ਜਿਹੜੀ ਸੰਸਥਾ ਆ, ਕੌਮਾਂਤਰੀ ਸੰਸਥਾ ਵਾਲੀਬਾਲ ਦੀ ਨਿਗਰਾਨੀ ਕਰਦੀ ਹੈ, ਕਿਹੜੇ ਕਿਹੜੇ ਪ੍ਰਮੁੱਖ ਟੂਰਨਾਮੈਂਟ ਜਾਂ ਮੁਕਾਬਲੇ ਕਰਵਾਏ ਜਾਂਦੇ ਨੇ ਜਿਨ੍ਹਾਂ ਨੂੰ ਦਰਸ਼ਕ ਵੇਖ ਸਕਦੇ ਆ, ਜਿਨ੍ਹਾਂ ਨੂੰ ਵੇਖ ਕੇ ਖੇਡ ਬਾਰੇ ਹੋਰ ਜਾਣਕਾਰੀ ਹਾਸਲ ਕਰ ਸਕਦੇ ਆ?
ਆਪਣੇ ਇੰਡੀਆ ਦੇ ਵਿੱਚ ਸਰ ਮੇਨ ਤਾਂ ਸੀਨੀਅਰ ਨੈਸ਼ਨਲ ਹੋ ਗਿਆ ਜੀ, ਜਿੱਦਾਂ ਮੇਨ ਕੰਪੀਟੀਸ਼ਨ ਹੈ, ਫੈਡਰੇਸ਼ਨ ਕੱਪ ਹੋ ਗਿਆ ਜਾਂ ਨੈਸ਼ਨਲ ਗੇਮਸ ਹੋ ਗਏ।
ਹਾਂਜੀ।
ਇੰਟਰਨੈਸ਼ਨਲ ਲੈਵਲ 'ਤੇ ਜਿਵੇਂ ਏਸ਼ੀਅਨ ਚੈਂਪੀਅਨਸ਼ਿਪ ਵਗੈਰਾ ਹੋ ਗਈ ਜਾਂ ਉਸ ਤੋਂ ਹਾਈ ਲੈਵਲ 'ਤੇ ਲਾ ਲਓ ਵੀ ਨੈਸ਼ਨਲ ਵਾਲੀਬਾਲ ਲੀਗ ਹੋ ਗਈ, ਜਿਹਦੇ ਸਭ ਤੋਂ ਵਧੀਆ ਟੀਮਾਂ ਕੰਟਰੀ ਦੀਆਂ ਬ੍ਰਾਜ਼ੀਲ, USA, Argentina, ਉਹ ਟੀਮਾਂ ਪਾਰਟੀਸਪੇਟ ਕਰਦੀਆਂ ਨੇ ਜੀ।
ਹਾਂਜੀ। ਹੂੰ। ਜੀ।
ਉਹਨਾਂ ਨੂੰ ਦੇਖ ਕੇ ਉਹਨਾਂ ਦੀ ਵਾਲੀਬਾਲ ਅਤੇ ਆਪਣੀ ਵਾਲੀਬਾਲ ਦੇ ਵਿੱਚ ਬਹੁਤ ਫਰਕ ਲੱਗਦਾ ਉਹਨਾਂ ਨੂੰ ਦੇਖ ਕੇ ਜੀ।
ਅੱਛਾ ਜੀ। ਤੇ ਇਹ ਫਰਕ ਜਿਹੜਾ ਆ, ਇਹ ਘਟਾਉਣ ਦੇ ਲਈ ਆਪਾਂ ਉਪਰਾਲੇ ਕਰ ਸਕਦੇ ਹਾਂ, ਇਹ ਆਪਾਂ ਮੰਨਦੇ ਹਾਂ, ਤੇ ਉਹਦੇ ਲਈ ਨੌਜਵਾਨਾਂ ਦਾ ਖੇਡਾਂ ਵੱਲ ਆਉਣਾ ਜ਼ਰੂਰੀ ਹੈ, ਬੱਚਿਆਂ ਦਾ ਆਉਣਾ ਜ਼ਰੂਰੀ ਹੈ ਤਾਂ ਕਿ ਨਵੀਂ ਪੀੜ੍ਹੀ ਵੀ ਨਾਲੋਂ ਨਾਲ ਤਿਆਰ ਹੁੰਦੀ ਜਾਵੇ।
ਜੀ, ਜ਼ਰੂਰੀ ਹੈ ਜੀ। ਜੀ ਬਿਲਕੁਲ ਜੀ।
ਹੁਣ ਤੁਸੀਂ ਵਾਲੀਬਾਲ ਦੀ ਖੇਡ ਵਿੱਚ ਵਿਚਰ ਰਹੇ ਹੋ, ਲੰਮੇ ਸਮੇਂ ਤੋਂ ਵੇਖ ਵੀ ਰਹੇ ਹੋ ਕਿ ਨਵੇਂ ਖਿਡਾਰੀ ਆ ਰਹੇ ਨੇ। ਕਿਹੋ ਜਿਹਾ ਉਤਸ਼ਾਹ ਤੁਸੀਂ ਵੇਖਦੇ ਹੋ ਨੌਜਵਾਨਾਂ ਵਿੱਚ ਇਸ ਖੇਡ ਨੂੰ ਲੈ ਕੇ, ਜਾਂ ਵੈਸੇ ਵੀ ਖੇਡਾਂ ਨੂੰ ਲੈ ਕੇ ਤੁਸੀਂ ਕਿਹੋ ਜਿਹਾ ਰੁਝਾਨ ਵੇਖਦੇ ਹੋ?
ਰੁਝਾਨ ਬਹੁਤ ਆ ਸਰ। ਹੁਣ ਜਿੱਦਾਂ ਵਾਲੀਬਾਲ ਮੈਂ ਜਿੱਦਾਂ ਪਿੰਡ 'ਚੋਂ ਉੱਠ ਕੇ ਹੁਣ ਜਦੋਂ ਮੈਂ ਪਿੰਡ ਜਾਂਦਾ ਗਾ ਤਾਂ ਉਹ ਬੱਚੇ ਦੇਖ ਕੇ ਮੈਨੂੰ ਮਿਲਦੇ ਆ, ਆਉਂਦੇ ਹੈਗੇ, ਵਾਲੀਬਾਲ ਗੇਮ ਚੂਜ਼ ਕਰਦੇ ਆ ਅਤੇ ਉਹ ਹੁਣ ਆਪਣੇ ਉਹਨਾਂ ਨੂੰ ਮੈਂ ਜਿੱਦਾਂ ਆਪਣੇ ਵਿੰਗ ਵਗੈਰਾ ਹੋ ਗਏ ਸਪੋਰਟਸ ਦੇ ਅੱਜ ਕੱਲ੍ਹ, ਜਾਂ PIS Mohali main centre ਆ ਸਪੋਰਟਸ ਦਾ, ਆਪਣੇ ਸਪੋਰਟਸ ਕਾਲਜ ਹੋ ਗਿਆ ਜੀ ਜਲੰਧਰ, ਗੌਰਮੈਂਟ ਕਾਲਜ ਹੋ ਗਿਆ ਲੁਧਿਆਣਾ, ਉੱਥੇ ਸੀਟਾਂ ਵੈਕੈਂਸੀ ਵਗੈਰਾ ਮਿਲਦੀਆਂ ਨੇ, ਉੱਥੇ ਉਹਨਾਂ ਨੂੰ ਸੈਟਲ ਕਰਕੇ ਜੀ ਅੱਗੇ ਵਾਸਤੇ ਫਿਊਚਰ 'ਚ ਉਹਨਾਂ ਨੂੰ ਵਧੀਆ ਕਰਨ ਲਈ, ਵਧੀਆ ਕੋਚਿੰਗ ਲਈ ਸਿੱਖਣ ਨੂੰ ਉੱਥੇ ਭੇਜਿਆ ਹੈਗਾ ਜੀ, ਮਤਲਬ ਛੱਡਿਆ ਹੋਇਆ ਹੈਗਾ
ਹੂੰ। ਜੀ। ਹੂੰ। ਜੀ। ਜੀ। ਸੋ ਬੱਚੇ ਆ ਰਹੇ ਨੇ, ਆਉਣਾ ਚਾਹੀਦਾ ਵੀ ਹੈ, ਤੇ ਰੁਜ਼ਗਾਰ ਦਾ ਇੱਕ ਪਹਿਲੂ ਹੈ ਕਿ ਖੇਡਾਂ ਦੇ ਨਾਲ ਰੁਜ਼ਗਾਰ ਦਾ ਹੋਣਾ ਬਹੁਤ ਜ਼ਰੂਰੀ ਹੈ।
ਜੀ। ਚਾਹੀਦਾ ਵੀ।
ਤੁਸੀਂ ਇਹਦੇ ਨਾਲ ਨਾਲ ਸੇਵਾਵਾਂ ਨਿਭਾ ਰਹੇ ਹੋ ਰੁਜ਼ਗਾਰ ਦੇ ਖੇਤਰ ਵਿੱਚ ਵੀ, ਉਸ ਬਾਰੇ ਜ਼ਰੂਰ ਦੱਸੋ ਕਿ ਤੁਹਾਡੀ ਕੀ ਭੂਮਿਕਾ ਹੈ।
ਹਾਂਜੀ ਬਿਲਕੁਲ, ਮੈਂ ਸਪੋਰਟਸ ਬੇਸ 'ਤੇ ਹੀ ਭਰਤੀ ਹੋਇਆ ਸੀ ਮੈਂ 2011 ਦੇ ਵਿੱਚ ਪੰਜਾਬ ਪੁਲਿਸ ਸੀ।
ਜੀ ਜੀ ਜੀ।
ਉਸ ਤੋਂ ਲੈ ਕੇ ਅੱਜ ਤੱਕ ਆਪਾਂ ਪੰਜਾਬ ਪੁਲਿਸ ਲਈ ਵਾਲੀਬਾਲ ਖੇਡ ਰਹੇ ਹਾਂ ਜੀ।
ਅੱਛਾ ਜੀ।
ਹਾਂਜੀ, ਪੰਜਾਬ ਲਈ ਖੇਡ ਰਹੇ ਹਾਂ, ਇੰਡੀਆ ਟੀਮ ਨੂੰ ਵੀ ਰੀਪ੍ਰਜੈਂਟ ਕਰ ਰਹੇ ਹਾਂਗੇ ਜੀ।
ਜੀ। ਤੇ ਪ੍ਰੋਗਰਾਮ ਦੇ ਅਖੀਰ ਵਿੱਚ ਇੱਕ ਤੁਹਾਡੇ ਕੋਲੋਂ ਸੰਦੇਸ਼ ਜ਼ਰੂਰ ਲਵਾਂਗੇ, ਕਿਉਂਕਿ ਤੁਸੀਂ ਲੰਮੇ ਸਮੇਂ ਤੋਂ ਖੇਡਾਂ ਦੇ ਖੇਤਰ ਵਿੱਚ, ਵਾਲੀਬਾਲ ਦੇ ਖੇਤਰ ਵਿੱਚ ਵਿਚਰੇ ਹੋ, ਬਹੁਤ ਸਾਰਾ ਤਜਰਬਾ ਤੁਸੀਂ ਹਾਸਲ ਕੀਤਾ ਹੈ। ਜਿਹੜੇ ਨੌਜਵਾਨ ਤੇ ਬੱਚੇ ਖਾਸ ਤੌਰ ਤੇ ਪ੍ਰੋਗਰਾਮ ਵੇਖ ਰਹੇ ਨੇ, ਤੁਹਾਡੀ ਗੱਲ ਸੁਣ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਖੇਡਾਂ ਬਾਰੇ ਤੇ ਖੇਡ ਸੱਭਿਆਚਾਰ ਬਾਰੇ?
ਉਹਨਾਂ ਨੂੰ ਸਰ ਇੱਕ ਬੇਨਤੀ ਵੀ ਕਰਨਾ ਚਾਹੁੰਦਾ ਸਭ ਤੋਂ ਪਹਿਲਾਂ ਤਾਂ ਮੇਰੇ ਭਰਾਵਾਂ ਨੂੰ ਵੀ ਜਿਹੜੇ ਯੰਗ ਜਨਰੇਸ਼ਨ ਆ ਰਹੀ ਹੈ, ਵੀ ਆਪਣੀ ਜਿਹੜੀ ਤੁਹਾਡੀ ਐਨਰਜੀ ਹੈਗੀ, ਜਿਹਨੂੰ ਆਪਾਂ ਜਵਾਨੀ ਕਹਿੰਦੇ ਹਾਂ, ਉਹਨੂੰ ਚੰਗੇ ਪਾਸੇ ਲਾਈਏ, ਆਪਾਂ ਨਸ਼ਿਆਂ ਤੋਂ ਦੂਰ ਰਹੀਏ।
ਹੂੰ
ਉਹਨਾਂ ਨੂੰ ਆਪਣੇ ਗਰਾਊਂਡਾਂ ਦੇ ਵਿੱਚ, ਮੈਦਾਨਾਂ ਦੇ ਵਿੱਚ ਉਤਰੋ, ਵਧੀਆ ਮਿਹਨਤ ਕਰੋ, ਉਹਦਾ ਫਲ ਜ਼ਰੂਰ ਮਿਲੂਗਾ ਜੀ।
ਜੀ।
ਇਹੀ ਬੇਨਤੀ ਹੈ ਮੇਰੀ।
ਜੀ। ਸੋ ਖੇਡਾਂ ਦੇ ਖੇਤਰ ਵੱਲ ਜ਼ਰੂਰ ਨੌਜਵਾਨ ਆਉਣ, ਪ੍ਰਾਪਤੀਆਂ ਕਰਨ ਤੇ ਸੂਬੇ ਅਤੇ ਦੇਸ਼ ਦਾ ਨਾਂ ਰੌਸ਼ਨ ਕਰਨ। ਬਹੁਤ ਵਧੀਆ ਜਾਣਕਾਰੀ ਤੁਸੀਂ ਮੁਹੱਈਆ ਕਰਵਾਈ ਵਾਲੀਬਾਲ ਦੀ ਖੇਡ ਬਾਰੇ ਵੀ ਤੇ ਤੁਹਾਡੇ ਆਪਣੇ ਸਫ਼ਰ ਬਾਰੇ ਵੀ ਤੁਸੀਂ ਬਹੁਤ ਵਧੀਆ ਗੱਲਾਂ ਦੱਸੀਆਂ। ਆਸ ਕਰਦੇ ਹਾਂ ਕਿ ਦਰਸ਼ਕਾਂ ਨੂੰ ਇਸ ਜਾਣਕਾਰੀ ਤੋਂ ਲਾਹਾ ਹੋਵੇਗਾ ਤੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਤੁਸੀਂ ਸ਼ਿਰਕਤ ਕੀਤੀ, ਉਚੇਚੇ ਤੌਰ ਤੇ ਸਮਾਂ ਸਾਡੇ ਲਈ ਕੱਢ ਕੇ ਇੱਥੇ ਹਾਜ਼ਰ ਹੋਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਆਉਣ ਵਾਲੇ ਸਮੇਂ ਲਈ ਤੁਹਾਨੂੰ ਸ਼ੁਭ ਕਾਮਨਾਵਾਂ।
ਮਿਹਰਬਾਨੀ ਭਾਈ, thank you.
ਇਸ ਦੇ ਨਾਲ ਹੀ ਵੇਲਾ ਮੁਕੰਮਲ ਹੁੰਦਾ ਅੱਜ ਦੇ ਇਸ ਗੱਲਬਾਤ ਦੇ ਤਾਜ਼ਾ ਤਰੀਨ ਅੰਕ ਦਾ। ਇਸੇ ਤਰ੍ਹਾਂ ਨਵੇਂ ਅੰਕ ਵਿੱਚ ਕਿਸੇ ਹੋਰ ਖੇਡ ਸੰਬੰਧੀ ਤਫਸੀਲੀ ਗੱਲਬਾਤ ਲੈ ਕੇ ਮੁੜ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਅੱਜ ਦਾ ਇਹ ਪ੍ਰੋਗਰਾਮ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।